ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਮਐਲਏ ਕੁਲਵੰਤ ਸਿੰਘ ਸਤਿਕਾਰਯੋਗ ਨੇ, ਉਹ ਜਿਨ੍ਹਾਂ ਦੇ ਉਹ ਕੰਮ ਕਰਦਾ ਆ, ਮੇਰੇ ਤੇ ਨਹੀਂ ਆ, ਉਹ ਜਿਨ੍ਹਾਂ ਦੇ ਪਰਚੇ ਕੀਤੇ ਉਹਨਾਂ ਦੇ ਵੀ ਉਹ ਸਤਿਕਾਰਯੋਗ ਨਹੀਂ ਆ। ਪਰ ਕੁਝ ਟਾਈਮ ਪਹਿਲਾਂ ਮੈਂ ਉਹਨੂੰ ਕਿਹਾ ਸੀ, ਸ਼ਾਇਦ ਮੈਂ ਮਿੱਟੀ ਦਾ ਬਾਵਾ ਵੀ ਕਹਿ ਕੇ ਉਹਨੂੰ ਬਿਆਨ ਕੀਤਾ ਸੀ ਕਿ ਬੋਲੋ ਮਿੱਟੀ ਦਿਆ ਬਾਵਿਆ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ। ਉਹ ਬੋਲਦਾ ਨਹੀਂ ਸੀ। ਚਾਰ ਪੰਜ ਦਿਨ ਪਹਿਲਾਂ ਵੀ ਉਹ ਕਿੱਥੇ ਬੋਲਿਆ, ਮੇਰੇ ਕੋਲ ਸਾਰਾ ਰਿਕਾਰਡ ਆ। ਮੈਂ ਸੋਚਦਾ ਪਿਆ ਸੀ ਵੀ ਚਲੋ ਮੈਂ ਨਾ ਬੋਲਾਂ ਨਾ ਬੋਲਾਂ, ਸਾਰਾ ਮਲੀਆ ਮੇਟ ਇਕੱਠਾ ਕਰਕੇ ਫਿਰ ਇਹਨੂੰ ਇਹਦੀ ਗੱਲਾਂ ਦਾ ਜਵਾਬ ਦੇਵਾਂਗੇ, ਪਰ ਅੱਜ ਬੋਲਣਾ ਪਿਆ ਉਹਦੀਆਂ ਗੱਲਾਂ ਦਾ ਜਵਾਬ, ਕਿਉਂਕਿ ਅੱਗੇ ਤੇ ਜਿੱਥੇ ਮਹਾਰਾਜ ਜੀ ਅੱਗੇ ਬੋਲ ਰਹੇ ਸੀ ਸਕੂਲ ਦੇ ਵਿੱਚ ਗਿਣਤੀ, ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਜਿੰਨੇ ਜਿੰਨੀਆਂ ਤੂੰ ਪਾਣੀ ਦੀਆਂ ਬਿਸਲੇਰੀ ਦੀਆਂ ਬੋਤਲਾਂ ਮੰਗਾਈਆਂ ਸੀ ਨਾ, ਉਨੇ ਤੇ ਬੰਦੇ ਵੀ ਨਹੀਂ ਸੀ। ਅੱਗੇ ਪੰਜ ਕੁ ਕੁਰਸੀਆਂ ਤੇ ਗਿਆਰਾਂ ਕੁ ਬਾਰਾਂ ਬੰਦੇ ਬੈਠੇ ਹੋਏ ਨੇ, ਉਹ ਵੀ ਜਿਹੜੇ ਤੇਰੇ ਚਮਚੇ ਨੇ। ਉਹਨਾਂ ਦੇ ਵਿੱਚੋਂ ਸ਼ਾਇਦ ਇੱਕ ਹੀ ਬੰਦਾ ਆ, ਉਹ ਵੀ ਚਲੋ ਸਾਂਝੀ ਬੰਦਾ ਸੀ ਪਿੰਡ ਦਾ ਨੰਬਰਦਾਰ, ਉਹਦੀ ਮਜਬੂਰੀ ਬਣ ਗਈ ਸੀ ਆਣਾ। ਮੈਂ ਉਹਨੂੰ ਨਹੀਂ ਕਹਿ ਰਿਹਾ ਨੰਬਰਦਾਰ ਨੂੰ, ਚਲੋ ਉਹਦਾ ਤੇ ਸਾਂਝੀ ਥਾਂ ਤੇ ਆਣਾ ਫਰਜ਼ ਬਣਦਾ ਸੀ। ਬਾਕੀ ਜਿਹੜੇ ਬੰਦੇ ਬੈਠੇ ਸੀ ਉਹ ਤੇਰੇ ਤੇ ਚਮਚੇ ਸੀ। ਇੱਕ ਤਾਂ ਹਰਦੀਪ ਹੋ ਗਿਆ ਡੇਰੇ ਵਾਲਾ, ਇੱਕ ਰੁਲਦਾ ਰਾਮ ਸਰਪੰਚ ਹੋ ਗਿਆ, ਵਗੈਰਾ ਵਗੈਰਾ ਕਈ ਬੰਦੇ, ਚਲੋ ਨਾਮ ਕੀ ਲੈਣਾ ਆਪਾਂ, ਵੀਡੀਓ ਲੰਬੀ ਹੋ ਜਾਏਗੀ। ਉਹਨਾਂ ਨੇ ਅੱਗੇ ਆ ਕੇ ਬੈਠ ਕੇ ਉਹ ਤੁਹਾਡੇ ਕੋਲੋਂ ਇੰਨੀ ਕੁ ਹਿੰਮਤ ਨਹੀਂ ਹੋਈ ਕਿ ਤੁਸੀਂ ਪਿੰਡ ਇਕੱਠਾ ਕਰ ਸਕੋ। ਔਰ ਬਜਟ ਦੀਆਂ ਗੱਲਾਂ ਤੂੰ ਬੱਚਿਆਂ ਨੂੰ ਦੱਸਣ ਡਿਆ, ਬੱਚਿਆਂ ਨੂੰ ਕੀ ਲੱਗੇ ਬਜਟ ਨਾਲ, ਬੱਚਿਆਂ ਨੂੰ ਕੀ ਲੱਗੇ ਬਈ ਉਹਦੇ ਵਿੱਚ ਉਰਦੂ ਦੀ ਭਾਸ਼ਾ ਇਹ ਕਰਾਤਾ ਤੇ ਯੋ ਕਰਾਤਾ। ਪਹਿਲੀ ਗੱਲ ਤੂੰ ਉੱਥੇ ਕਿਹਾ, ਤੇਰੀਆਂ ਗੱਲਾਂ ਦਾ ਜਵਾਬ ਦੇਣਾ ਮੈਂ ਉੱਥੇ ਅਗਰ ਕੋਈ ਹੈਗਾ, ਮੈਂ ਮੁੰਡਾ ਭੇਜਿਆ ਸੀ ਸਵੇਰੇ ਉੱਥੇ ਤੇਰੀਆਂ ਗੱਲਾਂ ਦਾ ਜਵਾਬ ਦੇਣ ਵਾਸਤੇ, ਰਣਜੀਤ ਰਾਣਾ, ਸ਼ਾਇਦ ਤੈਨੂੰ ਪਤਾ ਹੋਣਾ। ਪਹਿਲਾਂ ਤਾਂ ਮੈਂ ਤੈਨੂੰ ਵਧਾਈ ਦਿੰਦਾ ਆ ਕਿ ਸਾਡੇ ਕੇਸ ਦੇ ਵਿੱਚ ਜਿਹੜੇ ਤੂੰ ਬੰਦੇ ਨੋਮੀਨੇਟ ਕੀਤੇ ਸੀ, ਉਹਨਾਂ ਦੇ ਵਿੱਚੋਂ ਦੋ ਦੀਆਂ ਤਾਂ ਰੈਗੂਲਰ ਜ਼ਮਾਨਤਾਂ ਹੋ ਗਈਆਂ, ਬਾਕੀ ਦੀਆਂ ਐਂਟੀਸਿਪੇਟਰੀ ਜ਼ਮਾਨਤਾਂ ਹੋ ਗਈਆਂ। ਰਹਿ ਗਈ ਗੱਲ ਸਾਡੀ, ਚਲੋ ਉਹ ਵੀ ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇਗਾ, ਸਾਡੀ ਵੀ ਹੋ ਜਾਏਗੀ। ਮੈਂ ਸਵੇਰੇ ਉਸ ਮੁੰਡੇ ਨੂੰ ਇਸੇ ਕਰਕੇ ਭੇਜਿਆ ਸੀ ਤੇਰੀਆਂ ਗੱਲਾਂ ਦਾ ਜਵਾਬ ਦਿੰਦਾ, ਪਰ ਤੂੰ ਇੱਕ ਉਸ ਕੱਲੇ ਮੇਰੇ ਰਾਣੇ ਤੋਂ ਹੀ ਡਰ ਗਿਆ, ਰਣਜੀਤ ਤੋਂ। ਤੂੰ ਪੁਲਿਸ ਭੇਜਤੀ ਔਰ ਉਹਨੂੰ ਉੱਥੋਂ ਡਰਾ ਧਮਕਾ ਕੇ ਪਿੱਛੇ ਮੋੜਿਆ, ਪਰ ਉਹ ਆਂਦਾ ਨਹੀਂ ਸੀ। ਪਰ ਚਲੋ ਅਸੀਂ ਕਹਿ ਦਿੱਤਾ ਵੀ ਪਿੰਡ 'ਚ ਮਾਹੌਲ ਖਰਾਬ ਹੋ ਜਾਏਗਾ, ਅਸੀਂ ਉਹਨੂੰ ਬੁਲਾ ਲਿਆ। ਅਗਰ ਜੇ ਤੂੰ ਸੱਚ ਸੁਣਨਾ ਸੀ ਨਾ ਤੇ ਉਹਨੂੰ ਕਹਿੰਦਾ, ਪੁਲਿਸ ਵਾਲੇ ਨੂੰ ਕਹਿੰਦਾ ਵੀ ਹਾਂ ਬਾਈ ਉਹਨੂੰ ਬਿਠਾਓ, ਉਹ ਮੇਰੇ ਨਾਲ ਸਵਾਲ ਜਵਾਬ ਕਰੇਗਾ ਤੇ ਮੈਂ ਉਹਦੀਆਂ ਗੱਲਾਂ ਦਾ ਜਵਾਬ ਦੇਵਾਂਗਾ। ਪਰ ਤੂੰ ਤਾਂ ਉਹਦੇ ਉਲਟ ਚੱਲ ਗਿਆ, ਉਹਨੂੰ ਤੇ ਪੁਲਿਸ ਬੁਲਾ ਕੇ ਤੇ ਨਹੀਂ ਜੀ ਜੇ ਕਰਦਾ ਤੇ ਉਹ ਕਰਦਾ, ਤੂੰ ਸਾਡੇ ਪਿੰਡ 'ਚ ਸਾਨੂੰ ਨਹੀਂ ਖੜਨ ਦੇ ਰਿਹਾ। ਕੋਈ ਨਹੀਂ ਖੜਾਂਗੇ, ਤੇਰੀਆਂ ਗੱਲਾਂ ਦਾ ਜਵਾਬ ਮੈਂ ਦਿੰਨਾ। ਪਹਿਲੀ ਗੱਲ ਤੂੰ ਕਿਹਾ ਵੀ ਮੈਂ ਕਿਸੇ ਦਾ, ਮੇਰੇ ਨਾਲ ਕਿਸੇ ਦਾ ਵੈਰ ਵਿਰੋਧ ਨਹੀਂ। ਜੇ ਤੇਰੇ ਨਾਲ ਕਿਸੇ ਬੰਦੇ ਦਾ ਵੈਰ ਵਿਰੋਧ ਨਹੀਂ, ਫਿਰ ਤੇ ਰੌਲਾ ਹੀ ਨਹੀਂ ਪੈਂਦਾ ਸੀ ਨਾ, ਫਿਰ ਤੇ ਇਲੈਕਸ਼ਨਾਂ ਦੇ ਟਾਈਮ ਜੋ ਹੋ ਰਿਹਾ ਸੀ ਹੋਣ ਦਿੰਦਾ। ਅੱਜ ਵੀ ਤੇ ਤੂੰ ਕਹਿ ਰਿਹਾ ਇਨਸਾਨ ਗਲਤੀਆਂ ਦਾ ਪੁਤਲਾ ਆ ਜੀ, ਮੈਂ ਕੋਈ ਸੋਲਾਂ ਕਲਾਂ ਸੰਪੂਰਨ ਨਹੀਂ। ਤੂੰ ਸੋਲਾਂ ਕਲਾਂ ਛੱਡ, ਤੇਰੇ 'ਚ ਇੱਕ ਕਲਾ ਹੈਗੀ, ਜਿਹੜਾ ਤੂੰ ਧੜੇਬੰਦੀ ਬਣਾਉਣਾ ਆ, ਜਿਹੜਾ ਤੂੰ ਝੂਠ ਬੋਲਦਾ ਆ। ਇੱਕ ਹੁੰਦਾ ਆ ਝੂਠ ਬੋਲਣਾ, ਝੂਠਾ ਬੰਦਾ, ਇੱਕ ਹੁੰਦਾ ਝੂਠ ਪ੍ਰੋ, ਇੱਕ ਹੁੰਦਾ ਝੂਠ ਪ੍ਰੋ ਮੈਕਸ। ਤੂੰ ਝੂਠ ਪ੍ਰੋ ਮੈਕਸ ਹੈ ਜਿੰਨਾ ਤੂੰ ਝੂਠ ਬੋਲਦਾ ਹੈ। ਮੈਂ ਜੀ ਪਰਚੇ ਨਹੀਂ ਕਿਸੇ ਤੇ ਕਰਵਾਉਂਦਾ। ਮੇਰੇ ਪਿੰਡ ਦੇ ਵਿੱਚ ਇੱਕ ਸੌ ਪਚੱਤਰ ਬੰਦਿਆਂ ਤੇ ਪਰਚੇ ਨੇ, ਔਨ ਰਿਕਾਰਡ ਨੇ, ਦੱਸਾਂਗਾ ਤੈਨੂੰ ਮੈਂ। ਡੇਢ ਸੌ ਬੰਦੇ ਅਣਪਛਾਤੇ ਦੋ ਸੌ ਚੌਵੀ ਨੰਬਰ ਐਫ ਆਰ ਦੇ ਵਿੱਚ ਔਰ ਗਿਆਰਾਂ ਬੰਦੇ ਬਾਏ ਨੇਮ, ਦਸ ਬੰਦੇ। ਦੋ ਸੌ ਚੌਦਾਂ ਨੰਬਰ ਦੇ ਵਿੱਚ ਬਾਰਾਂ ਬੰਦੇ, ਦੋ ਸੌ ਪੱਚੀ ਦੇ ਵਿੱਚ ਤਿੰਨ ਬੰਦੇ, ਟੋਟਲ ਮਿਲਾ ਕੇ ਇੱਕ ਸੌ ਪਚੱਤਰ ਬੰਦੇ ਬਣਦੇ ਨੇ ਜਿਨ੍ਹਾਂ ਦੇ ਉੱਪਰ ਤੂੰ ਪਰਚਾ ਕਰਾ ਰੱਖਿਆ ਆ। ਫਿਰ ਤੂੰ ਕਹਿੰਦਾ ਮੈਂ ਪਰਚਿਆਂ ਦੀ ਤੜੇ ਉਹ ਪਰਚਿਆਂ ਦੀ ਝੂਠੀ ਰਾਜਨੀਤੀ ਨਹੀਂ ਕਰਦਾ। ਜੇ ਤੂੰ ਝੂਠੀ ਰਾਜਨੀਤੀ ਨਹੀਂ ਕਰਦਾ ਤੇ ਆ ਜਿਹੜਾ ਇੱਕ ਸੌ ਪਚੱਤਰ ਬੰਦਿਆਂ ਦੇ ਪਰਚੇ ਨੇ, ਇਹ ਕਿਹਨੇ ਕਰਾਏ ਨੇ? ਤੂੰ ਕਹਿੰਦਾ ਮੇਰਾ ਦੋਸ਼ ਕੀ ਆ, ਮੈਨੂੰ ਦੱਸੋ ਤੁਸੀਂ। ਉਧਰ ਮੈਂ ਕਹਿੰਦਾ ਮੇਰਾ ਦੋਸ਼ ਕੀ ਆ, ਮੈਨੂੰ ਦੱਸੋ ਤੁਸੀਂ। ਇੱਕ ਛੋਟੀ ਜਿਹੀ ਗੱਲ ਦੱਸਦਾ, ਰਮਾਇਣ ਦੇ ਵਿੱਚ ਲਿਖਿਆ ਹੈ, ਕਹਿੰਦਾ ਸੋਨਾ ਆ ਜਿਹੜਾ ਉਹ ਕਦੇ, ਸੌਰੀ, ਰਮਾਇਣ ਦੇ ਵਿੱਚ ਲਿਖਿਆ ਵੀ ਸੋਨਾ ਹੈ ਜਿਹੜਾ, ਹਨੂਮਾਨ ਨੇ ਸੋਨੇ ਦੀ ਲੰਕਾ ਸੜ ਕੇ ਸੁਆਹ ਕਰਤੀ ਸੀ। ਔਰ ਵਿਗਿਆਨ ਕੀ ਕਹਿ ਰਿਹਾ ਆ, ਸਾਇੰਸ ਕੀ ਕਹਿ ਰਹੀ ਆ ਵੀ ਸੋਨਾ ਕਦੇ ਸੜਦਾ ਨਹੀਂ। ਚਲੋ ਰਮਾਇਣ ਤੇ ਸਾਨੂੰ ਨਹੀਂ ਪਤਾ, ਰਹਿ ਗਈ ਗੱਲ ਸਾਇੰਸ, ਅਸੀਂ ਹੁਣ ਆਪਣੀ ਅੱਖਾਂ ਨਾਲ ਦੇਖਿਆ ਹੋਇਆ ਭਈ ਹਾਂ ਸੋਨਾ ਆਪਾਂ ਸਾੜਦੇ ਹਾਂ, ਸੋਨਾ ਸੜਦਾ ਨਹੀਂ ਆ, ਉਹਦਾ ਆਕਾਰ ਬਦਲ ਜਾਂਦਾ, ਢਹਿ ਕੇ ਢੇਰੀ ਹੋ ਜਾਂਦਾ ਆ। ਜਾਂ ਤਾਂ ਰਮਾਇਣ ਦੇ ਵਿੱਚ ਸਹੀ ਨਹੀਂ ਲਿਖਿਆ ਹੋਇਆ ਜਾਂ ਫਿਰ ਵਿਗਿਆਨ ਝੂਠ ਬੋਲਦਾ ਪਿਆ, ਦੋਨਾਂ ਚੋਂ ਇੱਕ ਬੰਦਾ ਤਾਂ ਗਲਤ ਹੈਗਾ ਨਾ। ਹੁਣ ਤੂੰ ਕਹਿ ਰਿਹਾ ਵੀ ਮੇਰਾ ਕੋਈ ਕਸੂਰ ਨਹੀਂ ਆ, ਅਸੀਂ ਕਹਿ ਰਹੇ ਹਾਂ ਸਾਡਾ ਕੋਈ ਕਸੂਰ ਨਹੀਂ ਆ, ਕਸੂਰ ਹੈਗਾ ਕਿਸ ਦਾ ਇਹ ਦੱਸ ਤੁਸੀਂ। ਸਾਡੇ ਬਰਾਦਰੀ ਦੇ ਸੂਝਵਾਨ ਲੋਕ ਨੇ, ਬਾਜੀਗਰ ਬਰਾਦਰੀ ਦੇ ਨਾਲ ਚਲੋ ਅਸੀਂ ਬਿਲੋਂਗ ਕਰਦੇ ਹਾਂ। ਸਾਡੀ ਬਰਾਦਰੀ ਦੇ ਵਿੱਚ ਬੜੇ ਲੋਕ ਆਈਪੀਐਸ ਵੀ ਬਣ ਗਏ, ਐਮਐਲਏ ਵੀ ਬਣ ਗਏ, ਮੰਤਰੀ ਵੀ ਬਣੇ, ਧਰਮਸੋਤ ਸਾਧੂ ਜੀ ਵੀ ਮੰਤਰੀ ਵੀ ਬਣੇ, ਬੜਾ ਕੁਝ ਲੋਕਾਂ ਨੇ ਨਾਮ ਕਮਾਇਆ, ਪਰ ਉਸ ਨਾਮ ਨੂੰ ਮਿੱਟੀ ਕੀਤਾ ਤੂੰ। ਜਿੰਨੇ ਲਾਛਨ ਤੇਰੇ ਦੇ ਉੱਪਰ ਲੱਗੇ ਨੇ ਮੈਂ ਉਹ ਸਾਬਤ ਕਰਾਂਗਾ, ਹੋ ਗਏ ਨੇ। ਸਿਰਫ ਪੰਦਰਾਂ ਦਿਨ ਦੀ ਖੇਡ ਰਹਿ ਗਈ। ਤਿੰਨ ਚੈਨਲ ਸਬਸਕ੍ਰਾਈਬ ਕਰ ਲੈ, ਇੱਕ ਆਜ ਤੱਕ, ਏਬੀਪੀ ਨਿਊਜ਼, ਲੋਕ ਅਦਾਲਤ ਔਰ India T V. Delhi press conference ਹੋਵਾਂਗਾ ਮੈਂ, ਜਿਹੜੀ ਸਾਡੀ ਗੱਲ, ਸਾਡੀ ਹੁੰਗਾਰ ਸਾਡੇ ਮਾਨਯੋਗ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਤੱਕ ਉੱਥੇ ਗੱਲ ਪਹੁੰਚੇ ਔਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਤੱਕ ਵੀ ਗੱਲ ਪਹੁੰਚੇ। ਔਰ ਰਹਿ ਗਈ ਗੱਲ ਉਸ ਤੋਂ ਬਾਅਦ ਮੈਂ ਪੰਜਾਬ ਦਾ ਜਿਹੜਾ ਮੀਡੀਆ ਆ ਉੱਥੇ ਵੀ ਮੈਂ ਪ੍ਰੈਸ ਕਾਨਫਰੰਸ ਹੋਵਾਂਗਾ। ਮੈਂ ਥੋੜ੍ਹਾ ਜਿਹਾ ਸਾਈਡ 'ਚ ਸੀ, ਤੇਰੀਆਂ ਮੈਂ ਸਾਰੀਆਂ ਸੁਣਦਾ ਪਿਆ ਸੀ। ਤੂੰ ਉਸ ਦੇ ਵਿੱਚ ਕਿਹਾ, ਕਹਿੰਦਾ ਮੈਂ ਮੇਰੀ ਮੇਰੀ ਸ਼ਬਦਾਵਲੀ ਨਹੀਂ ਆ, ਇਹ ਤੇਰੀ ਸ਼ਬਦਾਵਲੀ ਆ, ਮੈਂ ਤੈਨੂੰ ਕੱਢ ਕੇ ਵੀ ਦੱਸ ਦਾਂਗਾ। ਤੂੰ ਉਹਦੇ ਵਿੱਚ ਕਿਹਾ, ਕਹਿੰਦਾ ਮੈਂ ਹਰਾਮ ਦਾ ਹੋਵਾਂ ਜੇ ਮੈਂ ਕਿਸੇ ਤੋਂ ਇੱਕ ਬੋਰੀ ਜਾਂ ਇੱਕ ਪੈਸਾ ਵੀ ਖਾਧਾ ਹੋਵੇ। ਇਹ ਗੱਲ ਤੂੰ ਉੱਥੇ ਕਹੀ, ਤੇਰੀ ਉਸ ਗੱਲ ਦਾ ਮੈਂ ਜਵਾਬ ਦਾਂਗਾ। ਮੈਂ ਕਿ ਤੈਨੂੰ ਮੋਟਾ ਮੋਟਾ ਦੱਸਦਾ, ਪਹਿਲਾਂ ਤਾਂ ਇਹ ਤੂੰ ਆਪਣੀ ਵੀਡੀਓ ਸੁਣ ਲੈ।
ਕਾਮ ਕਰ ਕਿ ਜੇ ਮੈਨੂੰ ਦਸ ਰੁਪਏ ਵੀ ਇਸ ਮੰਡੀ ਦੇ ਵਿੱਚੋਂ ਨਸੀਬ ਹੋਏ ਹੋਣ ਔਰ ਜੇ ਕਦੇ ਕਿਸੇ ਨੇ ਮੰਗ ਵੀ ਕਰੀ ਹੋਵੇ। ਲੋਕਾਂ ਦਾ ਵਿਊ ਹੈਗਾ, ਜੋ ਮਰਜ਼ੀ ਬੋਲੀ ਜਾਣ। ਸੋ ਦਾ ਵਿਊ ਹੈਗਾ, ਜੋ ਮਰਜ਼ੀ ਮਰਜ਼ੀ ਬੋਲੀ। ਦਸ ਰੁਪਏ ਵੀ ਖਾਦੇ ਹੋਣ ਤਾਂ ਦਸ ਰੁਪਏ ਵੀ ਹਰਾਮ ਦਾ ਹੋਵਾਂ ਕਿ ਜੇ ਮੈਨੂੰ ਦਸ ਰੁਪਏ ਵੀ ਇਸ ਮੰਡੀ ਦੇ ਵਿੱਚੋਂ ਨਸੀਬ ਹੋਏ ਹੋਣ ਔਰ ਜੇ ਕਦੇ ਕਿਸੇ ਨੇ ਮੰਗ ਵੀ ਕਰੀ ਹੋਵੇ।
ਇਹ ਸੁਣ ਲਿਆ? ਇਹਦੇ ਵਿੱਚ ਤੂੰ ਕਹਿ ਰਿਹਾ, ਕਹਿੰਦਾ ਮੈਂ ਹਰਾਮ ਦਾ ਹੋਵਾਂ ਜੇ ਮੈਂ ਕਿਸੇ ਤੋਂ ਇੱਕ ਪੈਸਾ ਵੀ ਖਾਦਾ ਹੋਵੇ। ਮੇਰੇ ਕੋਲ ਔਨ ਰਿਕਾਰਡ, ਔਨ ਪ੍ਰੂਫ ਆ, ਬਹੱਤਰ ਕਿਲੋ ਡੋਡੇ, ਕੰਨ ਖੋਲ ਕੇ ਸੁਣ ਲਈ, ਬਹੱਤਰ ਕਿਲੋ ਡੋਡੇ ਤੂੰ ਚਾਲੀ ਕਿਲੋ ਕਰਵਾਏ ਨੇ। ਕਿੰਨੇ ਪੈਸੇ ਲੈ ਕੇ ਕਰਵਾਏ ਨੇ? ਕੰਪਰਸ਼ੀਅਲ ਨੂੰ ਨਾਨ ਕਮਰਸ਼ੀਅਲ ਔਰ ਨਾਨ ਕਮਰਸ਼ੀਅਲ ਨੂੰ ਕੰਪਰਸ਼ੀਅਲ ਕਰਵਾਉਣਾ ਤੂੰ। ਮੇਰੇ ਕੋਲ ਔਨ ਰਿਕਾਰਡ, ਮੇਰੇ ਕੋਲ ਪ੍ਰੂਫ ਆ, ਤੇਰੀ ਮੈਂ ਗੱਲ ਤੇਰੇ ਐ ਕੰਨ ਤੇ ਲਾ ਦਾਂਗਾ। ਪਤਾ ਹੈ ਨਾ, ਧੁੰਦ ਦਾ ਟਾਈਮ ਸੀ, ਸੱਤ ਲੱਖ ਦੀ ਡਿਮਾਂਡ ਕੀਤੀ ਆ, ਛੇ ਲੱਖ ਦੇ ਵਿੱਚ ਉਹ ਤੂੰ ਨਿਬੇੜਿਆ। ਚਾਲੀ ਕਿਲੋ ਡੋਡੇ ਕਰਵਾਏ ਨੇ, ਔਨ ਰਿਕਾਰਡ ਆ, ਮੀਡੀਆ ਦੇ ਵਿੱਚ ਲਿਆ ਕੇ ਪੇਸ਼ ਕਰ ਦਾਂਗਾ, ਕੋਰਟ ਦੇ ਵਿੱਚ ਪੇਸ਼ ਕਰਾਂਗਾ, ਤੈਨੂੰ ਦੱਸਾਂਗਾ ਵੀ ਕਿਵੇਂ ਤੂੰ ਲੋਕਾਂ ਤੋਂ ਪੈਸੇ ਲੈਣਾ ਆ। ਕੱਲੀ ਕੱਲੀ ਗੱਲ ਦਾ ਜਵਾਬ ਦਾਂਗਾ, ਤੈਨੂੰ ਦੱਸਾਂਗਾ ਵੀ ਪੁਲਿਸ ਨੂੰ ਕਿਵੇਂ ਬੋਲੀਦਾ ਆ। ਤੂੰ ਪੁਲਿਸ ਤੋਂ ਗਲਤ ਤਰੀਕੇ ਨਾਲ ਕੰਮ ਕਰਵਾ ਰਿਹਾ, ਪੁਲਿਸ ਨੂੰ ਡਰਾ ਰਿਹਾ, ਧਮਕਾ ਰਿਹਾ, ਤੁਹਾਡੀਆਂ ਮੈਂ ਬਦਲੀਆਂ ਕਰ ਦਾਂਗਾ। ਤੂੰ ਕਹਿੰਦਾ ਅਧਿਆਪਕ ਨੇ ਜਿਹੜੇ ਸਾਡੇ ਗੁਰੂ ਨੇ, ਤੂੰ ਅਧਿਆਪਕਾਂ ਲਈ ਕੀ ਕੀਤੀ ਬਈ? ਸਾਡੇ ਪਿੰਡ ਦੇ ਵਿੱਚ ਸਤਵੀਰ ਚੰਦ ਸੀ, ਉਹਦੇ ਉੱਪਰ ਤੂੰ ਹਮਲਾ ਕਰਵਾਤਾ, ਉਹਦੇ ਸੱਟਾਂ ਮਰਵਾਤੀਆਂ, ਉਹਦੀ ਬਦਲੀ ਪਠਾਨਕੋਟ ਕਰਵਾਤੀ। ਚਲੋ ਕੋਰਟ ਦੇ ਵਿੱਚ ਰੁਕੀ ਹੋਈ ਆ, ਕੋਈ ਗੱਲ ਨਹੀਂ, ਉਹ ਵੀ ਨਿਬੜਾਂਗੇ। ਉਹ ਤੇਰੀ ਪਾਵਰ ਜਿੰਨੀ ਆ ਅਜੇ ਵੀ ਲਾ ਲਈ, ਉਹਨੂੰ ਪਠਾਨਕੋਟ ਭੇਜ ਕੇ ਦੇਖ ਲਈ, ਨਹੀਂ ਤੇ ਫਿਰ ਡੁੱਬ ਕੇ ਮਰ ਜੀਂ ਜੇ ਪਠਾਨਕੋਟ ਨਾ ਗਿਆ ਬੰਦਾ। ਫਿਰ ਤੂੰ ਕਹਿ ਰਿਹਾ, ਕਹਿੰਦਾ ਮੇਰੇ ਰਾਜਨੀਤੀ ਦੇ ਵਿੱਚ ਮੇਰੀ ਸਰਕਾਰ ਨੂੰ ਅੱਜ ਤਿੰਨ ਤਿੰਨ ਸਾਲ ਹੋ ਗਏ, ਕਿਸੇ ਬੰਦੇ ਨੇ ਮੇਰਾ ਵਿਰੋਧ ਕੀਤਾ ਹੋਵੇ ਜਾਂ ਲੋਕ ਪਿਛਲੀ ਸਰਕਾਰਾਂ ਦੇ ਪੁਤਲੇ ਸਾੜਦੇ ਨੇ, ਸਾਡਾ ਕਿਸੇ ਨੇ ਪੁਤਲਾ ਸਾੜਿਆ ਹੋਵੇ। ਇਹ ਜਿਹੜਾ ਪੁਤਲਾ ਸਾੜਦੇ ਪਏ ਨੇ ਨਾ, ਇਹ ਤੇਰੀਆਂ ਕਰਤੂਤਾਂ ਕਰਕੇ ਸਾੜਦੇ ਪਏ ਨੇ। ਜਿੰਨੇ ਅਧਿਆਪਕ ਇਕੱਠੇ ਹੋਏ ਸਕੂਲ ਦੇ, ਸਾਡੀ ਸੁਸਾਇਟੀ ਦੇ ਜਿੰਨੇ ਵੀ, ਚਲੋ ਉਹਨਾਂ ਦੀ ਕੋਈ ਵਾਰ ਸੈਸ਼ਨ ਹੋਣੀ ਆ, ਸਕੂਲ ਦੇ ਜਿੰਨੇ ਵੀ ਮਾਸਟਰ ਸੀ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਔਰ ਤੇਰੇ ਪਾਤੜਾਂ ਦੇ ਵਿੱਚ ਸਾੜਿਆ। ਕਿਉਂ ਸਾੜਿਆ? ਕਿਉਂਕਿ ਤੂੰ ਇੱਕ ਮਾਸਟਰ ਦੇ ਉੱਪਰ ਨਜਾਇਜ਼ ਹੱਤਿਆਚਾਰ ਕਰਵਾਏ, ਨਜਾਇਜ਼ ਉਹਦੀ ਬਦਲੀ ਕਰਵਾਈ, ਨਜਾਇਜ਼ ਉਹਨੂੰ ਤੰਗ ਪਰੇਸ਼ਾਨ ਕੀਤਾ, ਉਹਦੇ ਕਰਕੇ ਤੇਰਾ ਪੁਤਲਾ ਸਾੜਿਆ। ਔਰ ਤੂੰ ਕਹਿ ਰਿਹਾ ਮੇਰਾ ਕਿਸੇ ਨੇ ਪੁਤਲਾ ਨਹੀਂ ਸਾੜਿਆ। ਤੂੰ ਕਹਿ ਰਿਹਾ ਵੀ ਮੈਂ ਆਪਣੇ ਕੋਲੋਂ ਪੰਜ ਲੱਖ ਰੁਪਇਆ ਲਾ ਦਾਂਗਾ, ਪਿੰਡ ਦੇ ਅੱਗੇ ਪਿੱਛੇ ਮੈਂ ਦਰਖਤ ਲਵਾ ਦਾਂਗਾ। ਕਬਰਾਂ ਸ਼ਮਸ਼ਾਨ ਘਾਟ ਦੇ ਵਿੱਚੋਂ ਜਿਹੜੇ ਦਰਖਤ ਸੀ ਉਹ ਤੂੰ ਵੇਚ ਕੇ ਖਾ ਗਿਆ, ਸ਼ਮਸ਼ਾਨ ਘਾਟ ਦੇ ਵਿੱਚੋਂ ਮਿੱਟੀ ਤੱਕ ਵੇਚ ਕੇ ਖਾ ਗਿਆ, ਤੇ ਤੂੰ ਆਪਣੇ ਕੋਲੋਂ ਪੈਸੇ ਕਿੱਥੇ ਲਾ ਦੇਂਗਾ? ਤੂੰ ਕਹਿੰਦਾ ਵੀ ਮੈਂ ਕਰੋੜ ਕਰੋੜ ਰੁਪਈਆ ਮੈਂ ਆਪਣੇ ਪਿੰਡ ਨੂੰ ਦੇ ਦਾਂਗਾ। ਤੂੰ ਕੌਣ ਹੈ ਦੇਣ ਵਾਲਾ? ਪੈਸੇ ਕਿਸੇ ਹਲਕੇ ਨੂੰ ਦੇਣੇ, ਕਿਸੇ ਪੰਚਾਇਤ ਨੂੰ ਦੇਣੇ, ਇਹ ਸੈਂਟਰ ਦਾ ਕੰਮ ਆ, ਸੈਂਟਰ ਤੋਂ ਬਾਅਦ ਸਟੇਟ ਦਾ ਕੰਮ ਆ। ਤੇਰਾ ਕੰਮ ਆ ਸਿਰਫ ਇੱਕ ਡਾਕੀਏ ਦਾ ਕੰਮ ਕਰਨਾ। ਸੈਂਟਰ ਨੇ ਤੈਨੂੰ ਪੈਸੇ ਦਿੱਤੇ ਤੇ ਤੂੰ ਉਹਨੂੰ ਚੱਕ ਕੇ ਅੱਗੇ ਪਿੰਡ ਨੂੰ ਦੇ ਦੇ, ਤੂੰ ਆਪਣੀ ਜੇਬ ਚੋਂ ਤਾਂ ਦੇ ਨਹੀਂ ਰਿਹਾ।
ਜੇ ਤੂੰ ਇੱਕ ਵੀ ਕੰਮ ਕੀਤਾ ਹੋਵੇ ਚੱਜ ਦਾ, ਉਹ ਸਾਨੂੰ ਦੱਸ ਦੇ। ਲੋਕਾਂ ਦੇ ਪਰਚੇ ਕਰਵਾਉਣਾ ਨਜਾਇਜ਼ ਤੇਰਾ ਕੰਮ ਆ, ਲੋਕਾਂ ਨੂੰ ਧੜੇਬੰਦੀ ਕਰਵਾਉਣੀ ਉਹ ਤੇਰਾ ਨਜਾਇਜ਼ ਕੰਮ ਆ। ਮੈਂ ਸਾਡੇ ਸਤਿਕਾਰਯੋਗ ਨੇ ਸਾਡੇ ਬਰਾਦਰੀ ਦੇ ਲੋਕ, ਮੈਂ ਪਹਿਲਾਂ ਵਿੱਚੋਂ ਗੱਲ ਚਲੋ ਦੂਜੀ ਸਟਾਰਟ ਹੋ ਗਈ। ਕਾਲੀ ਮਾਤਾ ਮੰਦਿਰ ਕੈਥਲ ਦੇ ਵਿੱਚ ਜਿਨ੍ਹਾਂ ਦੀ ਕਮੇਟੀ ਆ, ਸਾਡੀ ਬਰਾਦਰੀ ਦੇ ਲੋਕ ਨੇ, ਸ਼ਾਇਦ ਕਾਂਗਥਲੀ ਦੇ ਲੋਕ ਨੇ ਉਹ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੀ ਬਰਾਦਰੀ ਦੇ ਵਿੱਚ ਬੜੇ ਸੂਝਵਾਨ ਲੋਕ ਨੇ, ਬੜੇ ਬੁਲਾਰੇ ਪਏ ਨੇ, ਵੱਧ ਤੋਂ ਵੱਧ ਬੁਲਾਰੇ ਪਏ ਹੋਏ ਨੇ। ਸਾਡੇ ਪਿੰਡ ਦੇ ਵਿੱਚ ਜਿਨ੍ਹਾਂ ਦੇ ਉੱਪਰ ਐਲੀਗੇਸ਼ਨ ਲੱਗੇ ਹੋਏ ਨੇ, ਇੱਕ ਬੰਦਾ ਧਰਮਸ਼ੋਧ ਪੱਪੀ ਪਿੰਡ ਚਿੱਚਰਵਾਲ ਤੋਂ, ਜਿਹਦੇ ਉੱਪਰ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਆ, ਉਸ ਤੋਂ ਬਾਅਦ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਆ, ਬੇਰਹਿਮੀ ਦੇ ਨਾਲ ਕਤਲ ਕੀਤਾ, ਉਹਨਾਂ ਨੂੰ ਤੁਸੀਂ ਸਟੇਟ ਸੈਕਟਰੀ ਬਣਾ ਰੱਖਿਆ। ਮੈਂ ਸੋਚ ਕੇ ਹੈਰਾਨ ਆ ਵੀ ਉਹਨਾਂ ਨੂੰ ਕਿਸ ਮਕਸਦ ਦੇ ਨਾਲ ਤੁਸੀਂ ਸਟੇਟ ਸੈਕਟਰੀ ਬਣਾ ਰੱਖਿਆ ਸੀ, ਕਿਸ ਕੀ ਅਥਾਰਟੀ ਸੀ ਵੀ ਉਸ ਬੰਦੇ ਨੂੰ, ਕੀ ਉਸ ਬੰਦੇ ਦਾ ਦੇਣ ਆ ਕਿ ਉਸ ਬੰਦੇ ਨੂੰ ਤੁਸੀਂ ਸਟੇਟ ਸੈਕਟਰੀ ਬਣਾ ਰੱਖਿਆ ਆ। ਉਸ ਤੋਂ ਬਾਅਦ ਥੱਲੇ ਆ ਜਾਓ ਜੀ, ਸਤਪਾਲ ਰਾਮ ਸੱਤੂ, ਜਿਸ ਬੰਦੇ ਨੇ ਤੇਜ਼ਾਬ ਪਾਇਆ ਵੋਟਾਂ ਦੇ ਵਿੱਚ, ਉਸ ਬੰਦੇ ਨੂੰ ਤੁਸੀਂ ਉੱਥੇ ਬੋਲਣ ਨੂੰ ਮਾਈਕ ਦੇ ਰੱਖਿਆ ਹੈ ਜੀ। ਚਲੋ ਠੀਕ ਆ, ਬੋਲੇਗਾ ਬੰਦਾ। ਉਹ ਕਹਿੰਦਾ ਜੀ ਮਾਤਾ ਰਾਣੀ ਜੋ ਸਾਡੇ ਤੋਂ ਗੁਨਾਹ ਹੋਏ ਨੇ ਬਖਸ਼ ਲਈਂ। ਜੇ ਐਂ ਗੁਨਾਹ ਬਖਸ਼ਣ ਲੱਗ ਗਿਆ ਤੇ ਫਿਰ ਤੇ ਕੋਈ ਵੀ ਬੰਦਾ ਕਤਲ ਕਰਕੇ ਕਹਿ ਦਿਆ ਕਰੇਗਾ ਮਾਤਾ ਸਾਡੇ ਤੋਂ ਗੁਨਾਹ ਹੋਏ ਨੇ ਬਖਸ਼ ਲਈਂ। ਦੁਨੀਆ ਦੇ ਔਰ ਸਾਡੇ ਪਿੰਡ ਦੇ ਕਰਪਟ ਬੰਦੇ, ਛਾਂਟੇ ਕਲਾਏ ਬੰਦੇ, ਮੈਂ ਉਹਨਾਂ ਨੂੰ ਚੈਲੰਜ ਕਰਦਾ, ਮੈਂ ਉਹਨਾਂ ਨੂੰ ਸਾਬਤ ਕਰਾਂਗਾ। ਸੱਤੂ ਰਾਮ ਦਾ ਚਾਚਾ ਲੱਗਦਾ, ਪਤਾ ਨਹੀਂ ਚਾਚੇ ਦਾ ਮੁੰਡਾ ਆ ਵੀਰਾ ਰਾਮ, ਉਸ ਬੰਦੇ ਨੇ ਗਵਾਹੀ ਦਿੱਤੀ ਕਿ ਮੇਰੇ ਸਾਹਮਣੇ ਸੱਤੂ ਰਾਮ ਨੇ ਤੇਜ਼ਾਬ ਪਾਇਆ। ਉਸ ਬੰਦੇ ਨੂੰ ਇਸ ਗੱਲ ਦੇ ਕਾਰਨ ਦੋ ਮਹੀਨੇ ਜੇਲ੍ਹ ਕੱਟਣੀ ਪਈ। ਹੁਣ ਇਸ ਤੋਂ ਉੱਪਰ ਸਬੂਤ ਕੀ ਚਾਹੀਦਾ ਆ? ਮੈਂ ਉੱਥੇ ਹੀ ਸੀ। ਜੇ ਕੁਲਵੰਤ ਸਿਆਂ ਤੂੰ ਆ ਜਾਂਦਾ ਨਾ ਮੰਦ ਉੱਥੇ ਮੇਲੇ ਦੇ ਵਿੱਚ, ਤੈਨੂੰ ਮੈਂ ਤੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਤੋਰਦਾ। ਤੇ ਸ਼ੁਕਰ ਕਰ ਤੇਰੀ ਤਬੀਅਤ ਖਰਾਬ ਨਹੀਂ ਸੀ, ਤੂੰ ਝੂਠ ਮਾਰਿਆ, ਤੇਰੇ ਦੋਨੋਂ ਬੰਦੇ ਦੇ ਬਿਆਨ ਨਹੀਂ ਰਲੇ। ਇੱਕ ਬੰਦਾ ਕਹਿ ਰਿਹਾ ਆ ਬੰਦੇ ਨੂੰ ਚੰਡੀਗੜ੍ਹ ਕੰਮ ਪੈ ਗਿਆ ਜੀ, ਦੂਜਾ ਕਹਿ ਰਿਹਾ ਉਹਦੀ ਤਬੀਅਤ ਖਰਾਬ ਆ। ਜੇ ਤੇਰੀ ਤਬੀਅਤ ਠੀਕ ਹੁੰਦੀ ਨਾ ਤੇ ਉੱਥੇ ਮੈਂ ਤਬੀਅਤ ਖਰਾਬ ਕਰਕੇ ਭੇਜਦਾ ਤੈਨੂੰ, ਸਾਰਾ ਤੇਰੀਆਂ ਗੱਲਾਂ ਦਾ ਜਵਾਬ ਦੇ ਕੇ ਭੇਜਦਾ। ਦੂਜੀ ਗੱਲ ਤੇ ਆਜੋ ਜੀ, ਮੇਰੇ ਘਰੇ ਪ੍ਰੋਟੈਕਸ਼ਨ ਹੋਈ ਹੋਈ ਹੈ ਵੀ ਮੇਰੀ ਮੈਡਮ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸ ਬੰਦੇ ਨੇ ਕੀ ਕਰਿਆ, ਪੁਲਿਸ ਨੂੰ ਧੱਕੇ ਦੇ ਨਾਲ ਟੌਰਚਰ ਕੀਤਾ ਜਾਂ ਉਹਨਾਂ ਨੂੰ ਡਰਾਇਆ ਧਮਕਾਇਆ ਵੀ ਮੈਂ ਤੁਹਾਡੀਆਂ ਬਦਲੀਆਂ ਕਰ ਦਾਂਗਾ, ਜੇ ਕਰ ਦਾਂਗਾ, ਉਹ ਕਰ ਦਾਂਗਾ। ਉਹ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਉਹਨਾਂ ਨੂੰ ਪਤਾ ਸੀ, ਉਹ ਕਿਸ ਤਰੀਕੇ ਦੇ ਨਾਲ ਮੇਰੇ ਘਰੇ ਐਂਟਰ ਹੋ ਗਏ, ਜਦ ਕਿ ਮੇਰੇ ਘਰੇ ਪ੍ਰੋਟੈਕਸ਼ਨ ਸੀ। ਐਮਐਲਏ ਤੈਨੂੰ ਤਾਂ ਨਹੀਂ ਸਮਝ ਆਣੀ ਜਿਹੜੇ ਮੈਂ ਦੋ ਤਿੰਨ ਸ਼ਬਦ ਬੋਲਾਂਗਾ। ਇਹ ਤੇਰੇ ਨਾਲ ਦੋ ਗਨਮੈਨ ਨੇ, ਸ਼ਾਇਦ ਉਹਨਾਂ ਨੂੰ ਪਤਾ ਹੋਵੇਗਾ, ਉਹਨਾਂ ਨੂੰ ਪੁੱਛ ਲਈਂ।
ਮੇਰੇ ਘਰੇ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਅਲਾਉ ਹੋਈ ਸੀ, ਉਸ ਤੋਂ ਬਾਵਜੂਦ ਵੀ ਪੁਲਿਸ ਮੇਰੇ ਘਰੇ ਗਈ। ਅੱਜ ਉਹਨਾਂ ਤੇ ਕੰਟੈਂਪਟ ਪਈ ਹੋਈ ਆ, ਐਸਐਸਪੀ ਨੂੰ ਨੋਟਿਸ ਨਿਕਲ ਗਿਆ, ਉਹਨਾਂ ਦਾ ਜਵਾਬ ਉੱਥੇ ਦੇਣਾ ਪਏਗਾ, ਫਾਈਲ ਕਰਨਾ ਪਏਗਾ। ਮੈਂ ਬੇਨਤੀ ਕਰਦਾ ਹਾਂ ਪੰਜਾਬ ਪੁਲਿਸ ਨੂੰ, ਜਿਹੜੇ ਮੇਰੇ ਖਾਸ ਕਰਕੇ ਪਾਤੜਾਂ ਔਰ ਸ਼ੁਤਰਾਣਾ ਘੱਗਾ ਦੇ ਪੁਲਿਸ ਵਾਲੇ ਨੇ, ਇਹ ਇਹ ਬੰਦਾ ਤੇ ਥੋੜਾ ਜਿਹਾ ਦਿਮਾਗ ਤੋਂ ਸਿੱਧਾ ਹੀ ਆ, ਇਹਨੂੰ ਪਤਾ ਨਹੀਂ ਵੀ ਕਾਨੂੰਨ ਕੀ ਚੀਜ਼ ਆ, ਲਾਅ ਕੀ ਚੀਜ਼ ਆ। ਆਪਣਾ ਜਿੰਨੇ ਵੀ ਹਾਈ ਕੋਰਟ ਦੇ ਆਰਡਰ ਨੇ, ਅੱਜ ਨਹੀਂ ਤੁਸੀਂ ਮੇਰੀ ਗੱਲ ਸੁਣਦੇ ਪਏ ਹੋ ਜਾਂ ਕੋਰਟ ਦੀ ਕੋਈ ਤੁਸੀਂ ਪਰਵਾਹ ਨਹੀਂ ਕਰਦੇ ਪਏ ਹੋ, ਪਰ ਜਿਸ ਦਿਨ ਇਸ ਦੀ ਸਰਕਾਰ ਚਲੀ ਗਈ, ਜਿਸ ਦਿਨ ਕੋਰਟ ਦੇ ਵਿੱਚ ਤੁਹਾਨੂੰ ਗੱਲ ਦੇਣੀ ਪੈ ਗਈ ਨਾ, ਉਸ ਟਾਈਮ ਤੁਸੀਂ ਦੇਖ ਲਓ ਕੀ ਹੋਏਗਾ। ਤਿੰਨ ਬੰਦਿਆਂ ਦੀ ਐਂਟੀਸਪੇਟਰੀ ਬੇਲ ਹੋਈ, ਸੈਸ਼ਨ ਦੇ ਸੈਸ਼ਨ ਕੋਰਟ ਦੇ ਆਰਡਰ ਸੀ, ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ ਭੇਜੇ। ਇਸ ਬੰਦੇ ਨੇ ਇੰਨਾ ਜ਼ੋਰ ਲਾ ਲਿਆ ਉਹ ਇਨਵੈਸਟੀਗੇਸ਼ਨ ਕੈਂਸਲ ਕਰਵਾਉਣ ਤੇ। ਉਹ ਸਾਡੀ ਸਾਰੀਆਂ ਵੀਡੀਓ, ਸਾਰੀਆਂ ਰਿਕਾਰਡਿੰਗਾਂ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੀਆਂ, ਉੱਥੇ ਜਾ ਕੇ ਐਸਐਚਓ ਨੂੰ ਫਿਰ ਜਵਾਬ ਦੇਣਾ ਪੈ ਗਿਆ। ਫਿਰ ਕੀ ਫਾਇਦਾ ਹੋਇਆ? ਜਦੋਂ ਕੋਰਟ ਇੱਕ ਵਾਰੀ ਜ਼ਮਾਨਤ ਅਲਾਉ ਕਰ ਦਿੰਦੀ ਆ ਤੇ ਉਸ ਨੂੰ ਖਾਰਜ ਕਰਵਾਉਣਾ ਬੜਾ ਔਖਾ ਹੋ ਜਾਂਦਾ ਆ। ਔਰ ਮੈਂ ਦੱਸਦਾ, ਕੰਟੈਂਪਟ ਆ ਜਿਹੜੀ, ਕੰਟੈਂਪਟ ਪੈ ਗਈ ਆ, ਥਾਣੇ ਤੇ ਪਹੁੰਚ ਗਈ ਹੋਣੀ ਆ। ਔਰ ਇੱਕ ਗੱਲ ਹੋਰ ਤੈਨੂੰ ਮੈਂ ਦੱਸਦਾ, ਕਹਿੰਦਾ ਮੈਂ ਤਿਆਰ ਹਾਂ, ਮੈਨੂੰ ਕਿਸੇ ਨੇ ਵੀ ਮਿਲਣਾ ਆ ਤੇ ਮੇਰੇ ਘਰੇ ਆ ਕੇ ਮਿਲ ਸਕਦਾ ਹੈ। ਤੇਰੇ ਘਰੇ ਜਿੰਨੇ ਬੰਦੇ ਆਏ, ਤੂੰ ਉਹਨਾਂ ਨੂੰ ਗਾਲਾਂ ਕੱਢ ਕੇ ਉਠਾਇਆ। ਜਿਹੜਾ ਵੀ ਬੰਦਾ ਆਂਦਾ ਆ, ਤੂੰ ਉਹਨੂੰ ਗਲਤ ਬੋਲਦਾ ਆ, ਗਲਤ ਤਰੀਕੇ ਦੇ ਨਾਲ ਟਰੀਟ ਕਰਦਾ ਆ। ਜਿਹੜੇ ਜਿਹੜੇ ਬੰਦੇ ਦੇ ਸਾਹਮਣੇ ਤੂੰ ਕਿਹਾ ਨਾ, ਕਹਿੰਦਾ ਮੈਂ ਇਸ ਸਰਦਾਰਾਂ ਨੂੰ ਆਪਣੇ ਹੱਥ ਜੋੜਨ ਲਾਤੇ, ਵੱਡੇ ਵੱਡੇ ਦਾੜ੍ਹਿਆਂ ਵਾਲਿਆਂ ਨੂੰ ਤੇ ਪੱਗਾਂ ਵਾਲਿਆਂ ਨੂੰ ਮੇਰੇ ਘਰੇ ਆ ਕੇ ਹੱਥ ਜੋੜਦੇ ਨੇ। ਔਨ ਰਿਕਾਰਡ ਸੁਣਾਵਾਂਗਾ ਤੈਨੂੰ ਮੀਡੀਆ ਦੇ ਵਿੱਚ। ਇਹ ਤੇਰੀ ਆਵਾਜ਼ ਨਾ ਕਿਤੇ ਤੂੰ ਇਹ ਨਾ ਸੋਚ ਲਈਂ ਓਏ ਮੇਰੀ ਆਵਾਜ਼ ਨਹੀਂ ਹੈਗੀ, ਇਹ ਤੇਰੀ ਆਵਾਜ਼ ਨਾ ਤੈਨੂੰ ਸੁਣਾਵਾਂਗਾ। ਤੇਰੀਆਂ ਜਿੰਨੀਆਂ ਆਡੀਓ ਰਿਕਾਰਡਿੰਗਾਂ, ਤੇਰੀਆਂ ਗਾਲਾਂ, ਜੋ ਜੋ ਕੁਛ ਹੈਗਾ ਤੇਰਾ, ਸਾਰਾ ਕੁਛ ਮੀਡੀਆ ਦੇ ਵਿੱਚ ਚੱਲੇਗਾ। ਔਰ ਦਿਨ ਦੂਰ ਨਹੀਂ, ਥੋੜੇ ਕੁ ਦਿਨ ਦਾ ਕੰਮ ਰਹਿ ਗਿਆ, ਸਿਰਫ ਦਸ ਤੋਂ ਪੰਦਰਾਂ ਦਿਨ ਦਾ, ਤਿਆਰ ਹੋ ਲਈ। ਬਾਕੀ ਤੈਨੂੰ ਮੈਂ ਹੋਰ ਦੂਜੀ ਗੱਲ ਦੱਸਦਾ, ਤੂੰ ਕਹਿੰਦਾ ਇਹ ਕਹਿੰਦਾ ਨਾਕੇ ਤੇ ਖੜੀ ਜਿਹੜੀ ਪੁਲਿਸ ਆ, ਤੇਰੀ ਸਟੇਟਮੈਂਟ ਹੈ ਉਹ, ਮੈਂ ਵੈਸੇ ਮੈਨੂੰ ਸਾਰਾ ਕੁਝ ਯਾਦ ਹੁੰਦਾ ਪਰ ਤੇਰੀ ਸਟੇਟਮੈਂਟ ਮੈਂ ਲਿਖ ਕੇ ਲਿਆਇਆ ਹੋਇਆ ਅੱਜ ਸਾਰੀ, ਤੇਰੀ ਵੀਡੀਓ ਸੁਣੀ ਸੀ ਮੈਂ ਸਾਰੀ ਸਵੇਰੇ। ਕਹਿੰਦਾ ਨਾਕੇ ਤੇ ਜਦੋਂ ਤੁਸੀਂ ਆਉਂਦੇ ਹੋ ਤਾਂ ਪਿੰਡ ਵਾਲੇ ਪੁਲਿਸ ਵਾਲੇ ਦੇਖਦੇ ਨੇ, ਹਾਂਜੀ ਚਿੱਚਰ ਵਾਲੇ ਦੇ ਬੰਦੇ ਨੇ, ਸਲੂਟ ਮਾਰ ਕੇ ਲੰਘਦੇ ਨੇ। ਸਾਡੇ ਪਿੰਡ ਤੇ ਇੱਕ ਸੌ ਪਚੱਤਰ ਬੰਦਿਆਂ ਦੇ ਪਰਚੇ ਕਰਵਾਤੇ, ਲੋਕ ਡਰਦੇ ਸੜਕ ਤੇ ਨਹੀਂ ਜਾਂਦੇ, ਉਹਨਾਂ ਨੂੰ ਤੂੰ ਕੁਟਵਾ ਰੱਖਿਆ, ਜਲੀਲ ਕਰਾ ਰੱਖਿਆ ਆ। ਨੰਬਰਦਾਰ ਨੂੰ ਪੁੱਛ ਲਈ, ਤੂੰ ਚਾਰ ਥਾਣੇ ਘੁਮਾਏ। ਸ਼ਤਰਾਣੇ ਵਾਲੇ ਕਹਿੰਦੇ ਜੀ ਪਾਤੜਾਂ, ਪਾਤੜਾਂ ਵਾਲੇ ਕਹਿੰਦੇ ਸ਼ਤਰਾਣੇ ਚਲੇ ਜਾਓ, ਸ਼ਤਰਾਣੇ ਵਾਲੇ ਕਹਿੰਦੇ ਪਾਤੜਾਂ ਚਲੇ ਜਾਓ, ਪਾਤੜਾਂ ਵਾਲੇ ਕਹਿੰਦੇ ਘੱਗੇ ਚਲੇ ਜਾਓ, ਘੱਗੇ ਵਾਲੇ ਕਹਿੰਦੇ ਬਾਦਸ਼ਾਹਪੁਰ ਚਲੇ ਜਾਓ, ਬਾਦਸ਼ਾਹਪੁਰ ਵਾਲੇ ਕਹਿੰਦੇ ਘੱਗੇ ਚਲੇ ਜਾਓ। ਔਰ ਉਹ ਸ਼ਾਇਦ ਅਟੈਕ ਦਾ ਪੇਸ਼ੈਂਟ ਹੈ ਨੰਬਰਦਾਰ, ਉਸ ਬੰਦੇ ਨੂੰ ਮੋਟਰਸਾਈਕਲ ਤੇ ਇੰਨਾ ਪਰੇਸ਼ਾਨ ਹੋਣਾ ਪਿਆ ਸਾਡੇ ਨਾਲ ਇੱਕ ਇਨਵੈਸਟੀਗੇਸ਼ਨ ਜੁਆਇਨ ਕਰਾਉਣ ਵਾਸਤੇ। ਔਰ ਤੂੰ ਕਹਿ ਰਿਹਾ ਵੀ ਸਾਨੂੰ ਸਲੂਟ ਮਾਰਦੇ ਨੇ। ਪੁਲਿਸ ਵਾਲੇ ਉੱਥੇ ਖੜ੍ਹ ਕੇ ਕਹਿੰਦੇ ਨੇ ਵੀ ਅਸੀਂ ਮਜਬੂਰ ਹਾਂ।
ਸਾਨੂੰ ਉਹ ਗਲਤ ਤਰੀਕੇ ਦੇ ਨਾਲ ਕੰਮ ਕਰਨ ਨੂੰ ਕਹਿ ਰਿਹਾ ਆ। ਸਲੂਟ ਦੀ ਗੱਲ ਤਾਂ ਦੂਰ ਦੀ ਰਹਿ ਗਈ। ਇਹ ਜਿਹੜੇ ਤੂੰ ਸਲੂਟਾਂ ਦੀ ਗੱਲ ਕਰਦਾ ਨਾ ਵੀ ਦੂਜੇ ਲੋਕਾਂ ਮੈਂ ਗਲਤੀ ਕਰ ਲਈ ਇਸ ਪਿੰਡ ਦਾ ਐਮਐਲਏ ਬਣ ਕੇ, ਅੱਜ ਤੱਕ ਮੇਰਾ ਕਿਸੇ ਨੇ ਵਿਰੋਧ ਨਹੀਂ ਕੀਤਾ, ਤੇਰਾ ਵਿਰੋਧ ਕੌਣ ਕਰਦਾ? ਇੱਕ ਸਾਡੇ ਪਿੰਡ ਦਾ ਉਹ ਛਿੰਦਾ ਰਾਮ ਸੀ, ਉਹਨੇ ਤੈਨੂੰ ਕਮੈਂਟ 'ਚ ਲਿਖਿਆ ਸੀ, ਪਤਾ ਨਹੀਂ ਕੀ ਲਿਖਿਆ ਸੀ, ਮੈਨੂੰ ਯਾਦ ਨਹੀਂ ਆ, ਤੇ ਤੂੰ ਉਹਨੂੰ ਥਾਣੇ 'ਚ ਚੁਕਵਾਤਾ ਤੇ ਨਜਾਇਜ਼ ਕਟਵਾਤਾ ਬੰਦੇ ਨੂੰ। ਲੋਕ ਡਰ ਗਏ ਸੀ ਕਿਉਂਕਿ ਤੈਨੂੰ ਰਾਜਨੀਤੀ ਨਹੀਂ ਕਰਨੀ ਆਂਦੀ, ਤੈਨੂੰ ਸਿਰਫ ਧੱਕਾ ਕਰਨਾ ਆਂਦਾ ਹੈ ਲੋਕਾਂ ਨੂੰ। ਤੂੰ ਆਪਣੀ ਹਉਮੈ ਦੇ ਨਾਲ ਨਾ ਆਪਣੀ ਇੱਜ਼ਤ ਬਣਾਉਣਾ ਚਾਹੁੰਦਾ ਹੈ, ਆਪਣੀ ਹਵਾ ਬਣਾਉਣਾ ਚਾਹੁੰਦਾ ਹੈ। ਐ ਨਹੀਂ ਹਵਾ ਬਣਦੀ ਹੁੰਦੀ। ਜੇ ਤੇਰੇ ਤੇਰੀਆਂ ਗੱਲਾਂ 'ਚ ਦਮ ਹੁੰਦਾ ਨਾ, ਤੇ ਅੱਜ ਤੇਰਾ ਸਾਰਾ ਪਿੰਡ ਨਾ, ਸਾਡਾ ਸਾਰਾ ਪਿੰਡ ਸਕੂਲ ਦੇ ਵਿੱਚ ਆ ਕੇ ਖੜ ਜਾਂਦਾ। ਤੇਰੀ ਕਰਤੂਤ ਨਹੀਂ ਆ ਵੀ ਲੋਕਾਂ ਦੇ ਨਾਲ ਤੂੰ ਗੱਲ ਕਰ ਲੈ, ਕਿਸੇ ਨਾਲ ਸੱਚ ਦੀ ਗੱਲ ਕਰ ਲੈ। ਮੇਰੇ ਨਾਲ ਗੱਲ ਕਰ ਲਈ, ਮੈਂ ਤੇਰੀਆਂ ਗੱਲਾਂ ਦਾ ਜਵਾਬ ਦਵਾਂਗਾ। ਥੋੜੇ ਦਿਨ ਦੇ ਵਿੱਚ ਤੈਨੂੰ ਜਵਾਬ ਦਾਂਗਾ ਮੈਂ। ਔਰ ਰਹਿ ਗਈ ਗੱਲ, ਬਾਕੀਆਂ ਗੱਲਾਂ ਤੇ ਛੱਡ ਦੇ ਤੂੰ। ਉਹ ਵਿਚਾਰੇ ਫੌਜੀ ਦਾ ਮੀਟਰ ਪਟਵਾਤਾ ਮੈਂ ਸੁਣਿਆ, ਉਹਦੀ ਚੱਕੀ ਬੰਦ ਕਰਵਾਤੀ। ਦੱਸ ਇੱਥੋਂ ਤੱਕ ਤੂੰ ਗਿਰ ਗਿਆ ਬਈ ਉਹ ਬੰਦੇ ਦੇ ਘਰ ਦੇ ਸਾਹਮਣੇ, ਤੇਰੇ ਘਰ ਦੇ ਸਾਹਮਣੇ ਚੱਕੀ ਸੀ, ਉਹਨੂੰ ਨਜਾਇਜ਼ ਤੂੰ ਬਿਜਲੀ ਦਾ ਬਿੱਲ ਪਵਾਤਾ ਡੇਢ ਲੱਖ ਰੁਪਈਆ। ਉਹ ਇਹ ਵੀ ਸਾਨੂੰ ਪਤਾ ਲੱਗ ਗਿਆ ਬਈ ਪਹਿਲਾਂ ਤੂੰ ਆਪ ਉੱਥੇ ਬੰਦਾ ਭੇਜਿਆ, ਮੀਟਰ ਦੇ ਵਿੱਚ ਤਾਰ ਪਵਾਈ, ਬਾਅਦ ਚ ਆ ਕੇ ਵੀਡੀਓ ਬਣਵਾਈ ਬਈ ਹਾਂਜੀ ਉਹਦੇ ਵਿੱਚ ਤਾਰ ਪਈ ਹੋਈ ਆ। ਉਹ ਨਜਾਇਜ਼ ਤੂੰ ਉੱਥੇ ਬਿੱਲ, ਕੋਈ ਗੱਲ ਨਹੀਂ, ਲੱਖ ਡੇਢ ਲੱਖ ਦੋ ਲੱਖ ਦੀ ਕੋਈ ਗੱਲ ਨਹੀਂ ਆ, ਤੂੰ ਬਿੱਲ ਉਹ ਕਰਵਾਤਾ ਜੋ ਕਰਵਾਤਾ ਕੋਈ ਗੱਲ ਨਹੀਂ, ਪਰ ਇਹ ਤੈਨੂੰ ਦੇਣੀ ਪਏਗੀ। ਇਹ ਵੀ ਤੈਨੂੰ ਆਪਣੇ ਉਹਨਾਂ ਨੂੰ ਕਹਿ ਦੀ, ਪੀ ਐਸ ਪੀ ਸੀ ਵਾਲਿਆਂ ਨੂੰ ਵੀ, ਉਹਨਾਂ ਨੂੰ ਕਹਿ ਤਿਆਰ ਰਹੋ ਹਾਈ ਕੋਰਟ ਜਾਣ ਵਾਸਤੇ। ਉਹ ਵੀ ਉੱਥੇ ਵੀ ਜਵਾਬ ਲਵਾਂਗਾ ਤੁਹਾਡੇ ਤੋਂ ਮੈਂ, ਇਹ ਜਵਾਬ ਸਾਰੇ ਹੀ ਆਣਗੇ। ਹੋਰ ਤੂੰ ਉੱਥੇ ਕੀ ਕਿਹਾ ਸੀ ਯਾਰ, ਮੈਨੂੰ ਤੇਰਾ ਧਿਆਨ ਭੁੱਲ ਗਿਆ। ਹਾਂ, ਤੂੰ ਕਿਹਾ ਸਕੂਲ ਦੇ ਵਿੱਚ ਜਦੋਂ ਦਾ ਮੈਂ ਐਮਐਲਏ ਬਣਿਆ ਹੋਇਆ ਉਦੋਂ ਦਾ ਸੱਠ ਲੱਖ ਰੁਪਈਆ ਮੈਂ ਦੇਤਾ, ਪਹਿਲੀਆਂ ਸਰਕਾਰਾਂ ਨੇ ਕੁਝ ਨਹੀਂ ਕਰਿਆ। ਅਸੀਂ ਕਿੱਥੇ ਪੜ੍ਹੇ ਹਾਂ? ਇਹ ਅਸੀਂ ਕਿਤੇ ਬਾਹਰ ਖਰਕਾਂ ਜਾਂ ਕਿਸੇ ਹੋਰ ਦੇਸ਼ ਤੋਂ ਆਉਂਦੇ ਸੀ ਪੜ੍ਹਨ ਵਾਸਤੇ? ਅਸੀਂ ਉੱਥੇ ਹੀ ਪੜ੍ਹਦੇ ਪਏ ਹਾਂ। ਦੋ ਹਜ਼ਾਰ ਅੱਠ ਦੇ ਵਿੱਚ ਮੈਂ ਅੱਠਵੀਂ ਕੀਤੀ ਹੋਈ ਆ, ਉਹ ਬਿਲਡਿੰਗ ਉੱਥੇ ਹੀ ਆ, ਨਵੇਂ ਦੋ ਕਮਰੇ ਪਏ ਨੇ, ਉਹ ਵੀ ਕਾਂਗਰਸ ਸਰਕਾਰ ਦੇ ਟਾਈਮ ਪਏ ਨੇ। ਤੂੰ ਆ ਕੇ ਕਹਿੰਦਾ ਸੱਠ ਲੱਖ ਰੁਪਈਆ ਮੈਂ ਦੇਤਾ ਤੇ ਸਕੂਲ ਮੈਂ ਤਿਆਰ ਕਰਵਾਤੀ। ਕੀ ਤਿਆਰ ਕਰਵਾਈ ਸਕੂਲ ਬਈ ਤੂੰ? ਸਕੂਲ ਦੇ ਜਿਹੜੀ ਸਕੂਲ ਦੀ ਗਰਾਂਟ ਦੇ ਵਿੱਚ ਤੂੰ ਘਪਲਾ ਕੀਤਾ ਆ ਨਾ, ਜਿਹੜੀ ਬਾਹਰ ਵਾਲੀ ਕੰਧ ਦੇ ਵਿੱਚ ਤੂੰ ਘਪਲਾ ਕੀਤਾ ਆ, ਉਹ ਵੀ ਤੈਨੂੰ ਦੱਸਾਂਗਾ, ਉਹ ਵੀ ਔਨ ਰਿਕਾਰਡ ਆ, ਸਾਰਾ ਕੁਝ ਹੀ ਦੱਸਾਂਗਾ, ਔਨ ਰਿਕਾਰਡ ਦੱਸਾਂਗਾ। ਇੱਕ ਵੀ ਗੱਲ ਝੂਠੀ ਮੈਂ ਮੇਰੀ ਜ਼ੁਬਾਨ ਨਹੀਂ ਬੋਲੇਗੀ। ਉੱਥੇ ਸਾਰੇ ਡਾਕੂਮੈਂਟ ਔਰ ਤੇਰੀ ਜ਼ੁਬਾਨ ਬੋਲੇਗੀ ਉਹ ਜਿੱਦਣ ਮੈਂ ਪ੍ਰੈਸ ਕਾਨਫਰੰਸ ਹੋਵਾਂਗਾ। ਮੈਂ ਹਵਾ 'ਚ ਹੀ ਨਹੀਂ ਛੱਡਦਾ ਤੀਰ ਵੀ ਇਹ ਕਰਤਾ ਤੇ ਜੀ ਉਹ ਕਰਤਾ ਯੋ ਕਰਤਾ, ਇਹ ਕੋਈ ਗੱਲ ਨਹੀਂ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਕੋਰਟ ਕਚਹਿਰੀ ਆ ਨਾ, ਇਹ ਸਾਰੇ ਐਵੀਡੈਂਸ ਮੰਗਦਾ ਆ, ਸਾਰੇ ਸਬੂਤ ਮੰਗਦਾ ਆ। ਉਹ ਸਾਰੇ ਸਬੂਤ ਆਲਰੇਡੀ ਮੇਰੇ ਕੋਲ ਤਿਆਰ ਹੋ ਗਏ, ਮੈਂ ਕੋਰਟ 'ਚ ਲਾਤੇ ਨੇ। ਥੋੜੇ ਦਿਨਾਂ ਦੇ ਵਿੱਚ ਕੋਈ ਗੱਲ ਨਹੀਂ, ਇਹਨਾਂ ਨੂੰ ਆਪਾਂ ਜਵਾਬ ਮੰਗਾਂਗੇ, ਇਹ ਉਹਦੇ ਦੇਗਾ। ਤੂੰ ਅੱਜ ਪਿੰਡ ਦੇ ਵਿੱਚ ਮੈਂਬਰ ਖੜ ਜਾ, ਇੱਕ ਵਾਰਡ ਦੇ ਵਿੱਚ ਦੋ ਸੌ ਸ਼ਾਇਦ ਇੱਕ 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 ਆਪਣੀ ਵਾਰਡ ਦੇ ਵਿੱਚ ਇੱਕ ਸੌ ਅੱਸੀ ਵੋਟਾਂ ਹੈਗੀਆਂ, ਤੂੰ ਉੱਥੇ ਹੀ ਖੜ ਜਾ, ਤੈਨੂੰ ਉੱਪਰ ਵਾਲੀਆਂ ਅੱਠ ਵੋਟਾਂ ਆਉਣਗੀਆਂ, ਬਾਕੀ ਤੈਨੂੰ ਵੋਟ ਨਹੀਂ ਪੈਂਦੀ। ਇਹ ਮੈਂ ਮੈਂ ਵਾਅਦਾ ਕਰਦਾ ਤੇਰੇ ਨਾਲ। ਦੂਜੀ ਗੱਲ ਰਹਿ ਗਈ, ਕਹਿੰਦਾ ਮੇਰੇ ਨਾਲ ਜੈਲਸੀ ਨਾ ਕਰੋ, ਉਹ ਬੰਦਾ ਟਰੱਕ ਵੇਚਦਾ ਆ ਜੀ, ਉਹਨੇ ਸਕ੍ਰੈਪ ਵੇਚਤਾ, ਉਹਨੇ ਚੌਲ ਵੇਚਤੇ, ਤੇ ਮੈਂ ਤੇ ਸਾਧ ਸੀ, ਮੈਨੂੰ ਚੋਰ ਬਣਾਤਾ ਤੇ ਚੋਰ ਨੂੰ ਸਾਧ ਬਣਾਤਾ। ਮੈਂ ਇੱਕ ਦਿਨ ਪਹਿਲਾਂ ਵੀ ਇਹ ਗੱਲ ਕਹੀ ਸੀ, ਜੇ ਮੈਂ ਟਰੱਕ ਵੇਚੇ ਨੇ, ਜੇ ਮੈਂ ਚੌਲ ਵੇਚੇ ਨੇ, ਜੇ ਮੈਂ ਸਕ੍ਰੈਪ ਵੇਚਿਆ ਤੇ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਨਾ, ਤੇ ਜੇ ਪੁਲਿਸ ਪੁਲਿਸ ਨੂੰ ਸੱਚੀ ਆ ਤੇ ਪੁਲਿਸ ਆ ਕੇ ਉੱਥੇ ਮੇਰੇ ਐਵੀਡੈਂਸ ਐਵੀਡੈਂਸ ਤੇ ਕੋਈ ਆਂਦਾ ਹੀ ਨਹੀਂ ਆ, ਆ ਕੇ ਮੇਰੇ ਗਵਾਹ ਤਾਂ ਦੇਣ, ਗਵਾਹੀ ਦੇਣ, ਮੈਨੂੰ ਸਜ਼ਾ ਕਰਾ ਦਿਓ। ਮੈਂ ਕਿਹੜਾ ਮੁੱਕਰਦਾ ਪਿਆ? ਜੇ ਮੈਨੂੰ ਮੇਰੇ ਕੇਸ 'ਚ ਕਿਸੇ 'ਚ ਮੈਂ ਦੋਸ਼ੀ ਹੋ ਗਿਆ ਤੇ ਮੈਂ ਸਜ਼ਾ ਭੁਗਤ ਲਾਂਗਾ। ਜਿਹੜੀ ਗੱਲ ਆਲਰੇਡੀ ਅਸੀਂ ਕੋਰਟ ਦੇ ਵਿੱਚ ਦੇ ਰੱਖੀ ਆ, ਉਹ ਗੱਲ ਇੱਕੋ ਹੀ ਗੱਲ ਸਿੱਕੀ ਹੋਈ ਆ, ਤੂੰ ਜੀ ਇਹ ਤੇ ਟਰੱਕ ਵੇਚਦਾ ਜੀ, ਇਹ ਗਨਮੈਨ ਲੈਣ ਨੂੰ ਫਿਰਦਾ ਜੀ। ਕੋਈ ਨਵੀਂ ਚੀਜ਼ ਤੇ ਲਿਆ ਯਾਰ, ਉਹ ਤੇ ਦੱਸ ਕਿ ਪੁਰਾਣੀਆਂ ਚੀਜ਼ਾਂ ਦੱਸੀ ਜਾਏਂਗਾ ਸਾਰੀਆਂ। ਜੇਲ੍ਹ ਦੇ ਵਿੱਚੋਂ ਜਦੋਂ ਬਾਹਰ ਆਉਂਦੇ ਆ ਨਾ, ਤਾਂ ਡਿਊਟੀ ਦੇ ਉੱਪਰ ਲਿਖਿਆ ਹੋਇਆ, ਪਿਛਲੇ ਔਗਣ ਬਖਸ਼ ਲਿਓ, ਆਗੇ ਮਾਰਗ ਦੀਜਿਓ, ਪਾਛੇ ਜੋ ਹੋਇਆ ਸੋ ਹੋਇਆ, ਆਗੇ ਸਮਝ ਲੋ ਨੰਦ ਲਾਲਾ। ਤੇ ਇੱਕ ਗੱਲ ਯਾਦ ਰੱਖ ਲਈ, ਜਿਹੜੇ ਤੂੰ ਅਤਿਆਚਾਰ ਕੀਤੇ ਨੇ ਨਾ, ਜਿਹੜੇ ਲੋਕਾਂ ਤੇ ਬੱਚਿਆਂ ਦੇ ਪੜ੍ਹਨ ਵਾਲਿਆਂ ਤੇ ਨਜਾਇਜ਼ ਤੂੰ ਪਰਚੇ ਕਰਵਾਤੇ, ਉਹ ਜਿਹੜੇ ਲੋਕ ਤੇਰੀਆਂ ਗੱਲਾਂ ਸੁਣਦੇ ਪਏ ਨੇ, ਲੋਕ ਡਰਦੇ ਨੇ ਕਮੈਂਟ ਕਰਦੇ ਹੋਏ। ਜਿੱਦਣ ਚੋਣ ਜਾਬਤਾ ਲੱਗ ਗਿਆ, ਮੈਂ ਤੇ ਹੁਣੇ ਵੀ ਬੋਲਦਾ ਪਿਆ, ਮੈਂ ਫਿਰ ਮੈਂ ਫਿਰ ਫਿਰ ਨਹੀਂ ਮੈਂ ਬੋਲਾਂਗਾ। ਜਦੋਂ ਚੋਣ ਜਾਬਤਾ ਲੱਗ ਗਿਆ ਨਾ, ਫਿਰ ਤਾਂ ਤੇਰੀ ਪਾਵਰ ਖਤਮ ਹੋ ਜਾਏਗੀ, ਫਿਰ ਮੈਂ ਤੈਨੂੰ ਵੈਸੇ ਹੀ ਛੱਡ ਦਾਂਗਾ। ਜਿੰਨੀ ਚਿਰ ਤੇਰੀ ਸਰਕਾਰ ਆ, ਜਿੰਨੀ ਚਿਰ ਤੇਰੇ ਕੋਲ ਪਾਵਰ ਆ, ਤੇ ਮੈਂ ਇਸ ਤਰ੍ਹਾਂ ਬੋਲਦਾ ਰਵਾਂਗਾ, ਤੈਨੂੰ ਚੈਲੰਜ ਕਰਦਾ ਰਵਾਂਗਾ। ਇਹ ਤੇ ਸ਼ੁਕਰ ਕਰ ਜ਼ਮਾਨਤ ਲੇਟ ਹੋ ਗਈ, ਨਹੀਂ ਤਾਂ ਹੁਣ ਨੂੰ ਤੇ ਤੈਨੂੰ ਮੈਂ ਬੋਲਣ ਜੋਗਾ ਛੱਡਣਾ ਨਹੀਂ ਸੀ, ਇੰਨਾ ਟਾਈਮ ਨਹੀਂ ਲੱਗਣਾ ਸੀ। ਬਾਕੀ ਸਪੀਚ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਗਈ। ਇੱਕ ਮੈਂ ਤੈਨੂੰ ਹੋਰ ਗੱਲ ਤੇਰੀ ਦੱਸਦਾ, ਲੰਬਾ ਚੌੜਾ ਕੰਮ ਹੋ ਜਾਏਗਾ ਜਿਹੜਾ ਤੂੰ ਉਹ, ਪਰ ਨਹੀਂ ਜੇ ਹੁਣ ਮੈਂ ਦੱਸਤਾ ਫਿਰ ਤੂੰ ਸਿਆਣਾ ਹੋ ਜਾਏਗਾ ਨਾ, ਥੋੜ੍ਹੇ ਦਿਨ ਵੇਟ ਕਰ, ਮੈਂ ਤੈਨੂੰ ਇੱਕ ਚੀਜ਼ ਹੋਰ ਦੱਸਾਂਗਾ ਤੇਰੀ। ਹੋਰ ਛੱਡ, ਇੱਕ ਦੋ ਤਿੰਨ ਚਾਰ ਛੇ, ਛੇ ਪ੍ਰੂਫ, ਛੇ ਵਿਦ ਰਿਕਾਰਡਿੰਗਾਂ ਤੈਨੂੰ ਸੁਣਾਵਾਂਗਾ ਔਰ ਤੇਰੀ ਆਵਾਜ਼ ਸੁਣਾਵਾਂਗਾ। ਐਸ ਐਚ ਓ ਤੋਂ ਤੂੰ ਕੀ ਕਰਵਾਇਆ, ਕੀ ਨਹੀਂ ਕਰਵਾਇਆ। ਔਰ ਜਿਹੜੇ ਐਸ ਐਚ ਓ ਨੂੰ ਤੂੰ ਜ਼ਿਆਦਾ ਇਮਾਨਦਾਰ ਦੱਸਦਾ ਸੀ ਨਾ, ਬਈ ਉਹ ਐਸ ਐਚ ਓ ਮੇਰਾ ਆ ਜੀ ਯਸ਼ਪਾਲ ਸ਼ਰਮਾ ਜੀ, ਉਹਦੇ ਸੱਟ ਲੱਗ ਗਈ, ਉਹ ਤਿੰਨ ਲੱਖ ਰੁਪਈਆ ਲੈਂਦਾ ਰਿਸ਼ਵਤ ਦੇ ਵਿੱਚ, ਉਹ 'ਤੇ ਮੁਕੱਦਮਾ ਦਰਜ ਹੋਇਆ ਹੋਇਆ, ਉਹ ਲੁਕਦਾ ਫਿਰਦਾ, ਤੂੰ ਅੱਡੀ ਚੋਟੀ ਦਾ ਜ਼ੋਰ ਲਾਇਆ ਉਹਨੂੰ ਬਚਾਉਣ ਵਾਸਤੇ। ਉਹਦੀ ਵੀ ਇਨਕੁਆਇਰੀ ਮੈਂ ਡੀਜੀਪੀ ਦਫ਼ਤਰ ਦੁਬਾਰਾ ਪਾਈ ਹੋਈ ਆ, ਉਹ ਵੀ ਆ ਜਾਏਗੀ। ਕਹਿੰਦਾ ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪ ਹੀ ਮਰ ਜਾਣਗੇ ਜਿਹੜੇ ਦੂਜਿਆਂ ਨੂੰ ਮਾਰਦੇ। ਜੋ ਜੋ ਹੋ ਰਿਹਾ ਆ ਉਹ ਸਭ ਠੀਕ ਹੋ ਰਿਹਾ ਆ। ਔਰ ਤੈਨੂੰ ਦੱਸਾਂਗਾ ਮੈਂ ਤੇਰੀਆਂ ਸਾਰੀਆਂ ਡਿਟੇਲਾਂ, ਸਾਰੀ ਪ੍ਰਾਪਰਟੀ, ਸਭ ਕੁਛ ਆ ਜਾਏਗਾ। ਇਹ ਮੈਂ ਤੈਨੂੰ ਇੰਨਾ ਕੁਛ ਬੋਲਦਾ ਨਹੀਂ ਸੀ, ਮਜਬੂਰੀ ਹੋ ਗਈ ਬੋਲਣਾ।
ਸਿਰਫ ਪੰਦਰਾਂ ਦਿਨ ਵੇਟ ਕਰ, ਜਿਹੜੇ ਤੈਨੂੰ ਚੈਨਲ ਦੱਸੇ ਨੇ ਸਬਸਕ੍ਰਾਈਬ ਕਰ ਲਈ ਤੇ ਤਿਆਰ ਹੋ ਲਈ। ਪੰਦਰਾਂ ਦਿਨ ਦੀ ਖੇਡ ਰਹਿ ਗਈ ਆ, ਪੱਚੀ ਤੋਂ ਛੱਬੀ ਤਰੀਕ ਤੱਕ ਫਿਰ ਮੈਂ ਤੈਨੂੰ ਦਿੱਲੀ ਮਿਲਾਂਗਾ ਔਰ ਲਾਈਵ ਮਿਲਾਂਗਾ ਸਾਰੇ ਚੈਨਲਾਂ ਦੇ ਵਿੱਚ, ਤੈਨੂੰ ਵਨ ਟੂ ਵਨ ਕਰਾਵਾਂਗਾ, ਬ੍ਰੋਡਕਾਸਟ ਤੇਰੇ ਨਾਲ ਕਰਾਵਾਂਗਾ ਤੇ ਮੇਰੀਆਂ ਗੱਲਾਂ ਦਾ ਜਵਾਬ ਦੇ ਜੀ। ਜੇ ਮੈਂ ਕਿੱਥੇ ਝੂਠਾ ਹੋਇਆ ਤੇ ਮੈਂ ਤੇਰੇ ਅੱਗੇ ਅੱਗੇ ਨਤਮਸਤਕ ਹੋ ਜਾਵਾਂਗਾ, ਔਰ ਜੇ ਤੂੰ ਝੂਠਾ ਹੋਇਆ ਤੇ ਤੂੰ ਅੰਦਰ ਜਾਏਂਗਾ ਔਰ ਤੈਨੂੰ ਭੇਜ ਕੇ ਰਵਾਂਗਾ। ਇਹ ਮੇਰਾ ਤੇਰੇ ਨਾਲ ਵਾਅਦਾ ਹੋ ਗਿਆ। ਇਹ ਤੇ ਸ਼ੁਕਰ ਕਰੋ ਬਾਬਾ ਸਾਹਿਬ ਨੂੰ ਮੈਂ ਕੋਟ ਕੋਟ ਨਮਨ ਕਰਦਾ ਹਾਂ ਜਿਨ੍ਹਾਂ ਨੇ ਸੰਵਿਧਾਨ ਬਣਾਇਆ। ਅਗਰ ਅੱਜ ਉਹ ਸੰਵਿਧਾਨ ਨਾ ਬਣਾਉਂਦੇ ਤੇ ਤੁਸੀਂ ਆਮ ਲੋਕਾਂ ਦਾ ਜੀਣਾ ਦੁਰਬਲ ਕਰ ਦਿੰਦੇ, ਜੀਣਾ ਹਰਾਮ ਕਰ ਦਿੰਦੇ ਲੋਕਾਂ ਦਾ, ਜਿੰਨਾ ਤੁਸੀਂ ਸਾਡੇ ਪਿੰਡ ਦੇ ਵਿੱਚ ਲੋਕਾਂ ਨੂੰ ਹਰਾਮ ਕਰ ਰੱਖਿਆ ਆ। ਜੇ ਕਿਸੇ ਜਵਾਕ ਦੀ ਗਲਤੀ ਹੁੰਦੀ ਆ, ਕੋਈ ਲਾ ਇੱਕ ਇੱਕ ਗੁਆਂਢੀ ਪਿੰਡ ਦੇ ਵਿੱਚ ਤੂੰ ਨੰਬਰਦਾਰ ਨੇ ਸਾਨੂੰ ਲਾਈਕ ਕੀਤਾ ਸੀ, ਪਤਾ ਨਹੀਂ ਕਮੈਂਟ ਕਰਿਆ ਸੀ, ਉਹਦੀ ਤੂੰ ਨੰਬਰਦਾਰੀ ਖਾ ਗਿਆ। ਸ਼ਰੇਆਮ ਬੰਦੇ ਦਿਖਦੇ ਪਏ ਨੇ ਜਿਹੜੇ ਤੇਰੇ ਨਾਲ ਖੜ੍ਹੇ ਨੇ, ਹਰਦੀਪ ਸਰਪੰਚ ਹੋ ਗਿਆ, ਸ਼ਰੇਆਮ ਵੀਡੀਓ ਦੇ ਵਿੱਚ ਦਿਖਦੇ ਪਏ ਨੇ। ਪਤਾ ਨਹੀਂ ਕਿਹੜੇ ਮੂੰਹ ਨਾਲ ਤੂੰ ਬੋਲਦਾ ਆ ਵੀ ਮੈਨੂੰ ਤੇ ਪਤਾ ਹੀ ਨਹੀਂ ਜੀ ਕੀ ਹੋਇਆ। ਜਿਹੜੇ ਬੰਦੇ ਤੇਰੇ ਗਲ 'ਚ ਹਾਰ ਪਾ ਰਹੇ ਨੇ, ਜਿਹੜੇ ਬੰਦੇ ਤੈਨੂੰ ਇੱਕ ਮਿੰਟ, ਜਿਹੜੇ ਬੰਦੇ ਤੈਨੂੰ ਉੱਥੇ ਖੜ੍ਹ ਕੇ ਹਾਰ ਪਾਉਂਦੇ ਪਏ ਨੇ ਨਾ, ਉਹ ਬੰਦੇ ਆ ਦੇਖ ਲੈ, ਇਹ ਫੋਟੋ ਮੈਂ ਗਰੁੱਪ 'ਚ ਵੀ ਪਾਵਾਂਗਾ। ਹਰਦੀਪ ਰਾਮ ਹੋ ਗਿਆ, ਆ ਤੇਰਾ ਉਹ ਗੰਜਾ ਸਰਪੰਚ ਹੋ ਗਿਆ, ਇੱਕ ਉੱਪਰ ਉਹ ਸੁਖਦੇਵ ਰਾਮ ਖੜਾ ਹੋਇਆ ਆ। ਇਹ ਸਾਰੇ ਬੰਦੇ ਹਥਿਆਰਾਂ ਦੇ ਨਾਲ ਇਲੈਕਸ਼ਨਾਂ ਦੇ ਟਾਈਮ ਬਾਹਰ ਡਾਂਗਾਂ ਲੈ ਕੇ ਖੜੇ ਹੋਏ ਨੇ। ਆ ਜਿਹੜਾ ਸਰਪੰਚ ਬਣਿਆ, ਸਰਪੰਚ ਆਪਣੀ ਗੱਡੀ ਡਾਂਗਾਂ ਨਾਲ ਭਰ ਕੇ ਲੈ ਕੇ ਆਇਆ ਹੋਇਆ ਆ, ਉਹ ਤੇਰੇ ਨਾਲ ਖੜ੍ਹੇ ਨੇ। ਤੂੰ ਕਹਿੰਦਾ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਤੇਰੇ ਤੋਂ ਸਹੁੰ ਵੀ ਨਹੀਂ ਲੈ ਸਕਦੇ ਕਿਉਂਕਿ ਤੂੰ ਝੂਠਿਆਂ ਦਾ ਪੀਰ ਬਣ ਗਿਆ, ਤੂੰ ਤਾਂ ਝੂਠੀ ਸਹੁੰ ਵੀ ਦੇ ਦੇਂਗਾ। ਬ੍ਰੋਡਕਾਸਟ ਲਈ ਤਿਆਰ ਰਹੀਂ। ਇੰਨੀਆਂ ਗੱਲਾਂ ਆ ਜਿਹੜਾ ਤੇਰਾ ਪ੍ਰਿੰਸੀਪਲ ਇੱਕ ਤੂੰ ਨਵਾਂ ਬਣਾਇਆ ਹੋਇਆ ਨਾ ਜਸਵੰਤ, ਇਹਦੇ ਵੀ ਕਾਰਨਾਮੇ ਤੈਨੂੰ ਦੱਸਾਂਗਾ ਮੈਂ, ਕੱਢੇ ਹੋਏ ਨੇ ਸਾਰੇ, ਉਹ ਵੀ ਨਾਲ ਤੈਨੂੰ ਦੱਸਾਂਗਾ। ਮੈਂ ਤੁਹਾਨੂੰ ਜਿਹੜੀ ਵੀ ਗੱਲ ਕਵਾਂਗਾ, ਜਿਹੜਾ ਵੀ ਤੁਹਾਡੇ ਤੇ ਲਾਂਛਨ ਲਾਵਾਂਗਾ, ਮੈਂ ਔਨ ਰਿਕਾਰਡ ਵਿਦ ਸਬੂਤ ਲਾਵਾਂਗਾ, ਨਹੀਂ ਤੇ ਐ ਕੋਈ ਨਜਾਇਜ਼ ਗੱਲ ਨਹੀਂ ਕਰਾਂਗਾ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ, ਮੈਂ ਬੋਲਣਾ ਨਹੀਂ ਸੀ ਪਰ ਮਜਬੂਰੀ ਬਣ ਗਈ ਸੱਚ ਬੋਲਣ ਦੀ, ਵੀ ਤੇਰੇ ਦਿਲ 'ਚ ਕਿਤੇ ਇਹ ਹੀ ਨਾ ਹੋਵੇ ਪਤਾ ਨਹੀਂ ਡਰ ਗਏ ਨੇ ਮੇਰੇ ਤੋਂ ਤੇ ਬੋਲਦੇ ਨਹੀਂ ਪਏ। ਡਰੇ ਡਰਾਏ ਕੁਛ ਨਹੀਂ, ਅਸੀਂ ਥੋੜ੍ਹੇ ਜਿਹੇ ਬਿਜੀ ਸੀ, ਕੋਈ ਕੰਮ ਲੱਗੇ ਹੋਏ ਸੀ, ਕਿਉਂਕਿ ਜਿਹੜੀ ਤੂੰ ਸਾਨੂੰ ਭਾਜੀ ਪਾਈ ਆ ਉਹ ਮੋੜਾਂਗੇ, ਉਹ ਮੋੜਨ ਵਾਸਤੇ ਤਿਆਰ ਹੁੰਦੇ ਪਏ ਆ। ਸਤਪਾਲ ਨੇ ਤੇ ਕੰਧਾਂ ਉੱਚੀਆਂ ਕਰਾ ਲਈਆਂ, ਮੈਨੂੰ ਸੁਣਿਆ, ਮੈਂ ਦੇਖਿਆ ਤਾਂ ਨਹੀਂ, ਪਿੰਡ 'ਚ ਨਹੀਂ ਗਿਆ ਮੈਂ। ਸਤਪਾਲ ਨੇ ਕਹਿੰਦਾ ਆਪਣੀਆਂ ਕੰਧਾਂ ਬਾਰਾਂ ਬਾਰਾਂ ਫੁੱਟ ਕਰਾ ਲਈਆਂ, ਉਹਨੂੰ ਕਹੇ ਕੰਧਾਂ ਉੱਚੀਆਂ ਕਰਾਉਣ ਨਾਲ ਕੀ ਹੋਏਗਾ? ਜੇ ਕੰਧਾਂ ਉੱਚੀਆਂ ਹੀ ਕਰਾਉਣੀਆਂ ਤੈਨੂੰ ਖਤਰਾ ਹੀ ਆ ਤੇ ਮਾਮਾ ਜੇਲ੍ਹ 'ਚ ਚਲਾ ਜਾ, ਉੱਥੇ ਬਾਰਾਂ ਬਾਰਾਂ ਫੁੱਟ ਦੀਆਂ ਕੰਧਾਂ ਨੇ, ਉੱਥੇ ਨਾ ਕੋਈ ਬੱਸ ਆਵੇ, ਨਾ ਕੋਈ ਕਾਰ ਆਵੇ, ਨਾ ਕੋਈ ਐਕਸੀਡੈਂਟ ਹੋਵੇ, ਰੋਟੀਆਂ ਪੱਕੀਆਂ ਪਕਾਈਆਂ ਮਿਲਦੀਆਂ ਨੇ, ਉੱਥੇ ਚਲਾ ਜਾ ਜੇ ਤੈਨੂੰ ਬਾਹਲਾ ਹੀ ਖਤਰਾ ਆ। ਤੇ ਪਹਿਲਾਂ ਕਰਤੂਤਾਂ ਹੀ ਇੱਦਾਂ ਦੀਆਂ ਨਾ ਕਰਿਆ ਕਰੋ ਕਿ ਤੁਹਾਨੂੰ ਲੁੱਕ ਕੇ ਰਹਿਣਾ ਪਏ। ਪਹਿਲਾਂ ਤੁਸੀਂ ਕਰਤੂਤਾਂ ਕਰ ਲੈਂਦੇ ਹੋ, ਤੇਜ਼ਾਬ ਪਾ ਲੈਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਜੀ ਸਾਡੀਆਂ ਤੇ ਕੰਧਾਂ ਉੱਚੀਆਂ ਕਰ ਦਿਓ, ਸਾਨੂੰ ਪ੍ਰੋਟੈਕਸ਼ਨ ਦਵਾ ਦਿਓ ਜੀ, ਸਾਨੂੰ ਪਿਸਟਲ ਲੈ ਦਿਓ ਜੀ, ਸਾਨੂੰ ਇਹ ਹੋ ਗਿਆ ਤੇ ਸਾਨੂੰ ਉਹ ਹੋ ਗਿਆ।
ਪਹਿਲਾਂ ਹੀ ਬੋਚ ਬੋਚ ਕੇ ਚੱਲੋ। ਮੰਨਦਾ ਤੂੰ ਧੰਨ ਗੁਰੂ ਪੂਰਨ ਨੂੰ ਏ ਤੇ ਕੰਮ ਤੇਰੇ ਨਿਕੰਮਿਆਂ ਵਾਲੇ ਨੇ। ਗਿਆਨ ਤੂੰ ਦਿੰਨਾ, ਕਾਗੋ ਹੰਸ ਕਰੇ ਮੇਰਾ ਗੋਬਿੰਦ, ਗੋਬਿੰਦ ਕਰ ਦਿੰਦਾ ਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਔਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਦਾ ਜਿਹੜਾ ਸਰੋਵਰ ਆ ਨਾ, ਉੱਥੇ ਕਾਗ ਵੜਦੇ ਸੀ ਔਰ ਹੰਸ ਬਣ ਕੇ ਨਿਕਲ ਆਉਂਦੇ ਸੀ। ਉਦੋਂ ਲਿਖਿਆ ਗਿਆ ਸੀ, ਕਾਗੋ ਹੰਸ ਕਰੇ ਮੇਰਾ ਗੋਬਿੰਦ। ਕਾਂ ਹੁੰਦੇ ਨੇ ਨਾ, ਉਹਨਾਂ ਨੂੰ ਵੀ ਹੰਸ ਕਰ ਦਿੰਦਾ ਆ, ਪਰ ਤੂੰ ਜਿਹੜਾ ਕਾਲਾ ਕਾਂ ਏ, ਤੇਰੇ ਅੰਦਰ ਮੈਲ ਆ, ਬਾਹਰੋਂ ਪੱਗ ਬੰਨ੍ਹ ਕੇ ਤੂੰ ਲੋਕਾਂ ਨੂੰ ਗਿਆਨ ਦਿੰਦਾ ਏ, ਉਹ ਗਿਆਨ ਦਾ ਕੋਈ ਫਾਇਦਾ ਨਹੀਂ ਆ। ਅਸੀਂ ਜੋ ਹੈਗੇ ਆ ਉਹ ਸਾਹਮਣੇ ਹੈਗੇ ਆ। ਔਰ ਜਿਹੜੀਆਂ ਗੱਲਾਂ ਤੂੰ ਮੈਨੂੰ ਦੱਸਦਾ ਨਾ, ਮੇਰੇ ਤੇ ਪਰਚੇ ਨੇ, ਉਹ ਨੇ, ਉਹ ਯਾਰ ਉਹ ਪੁਰਾਣੀਆਂ ਗੱਲਾਂ ਨੇ, ਛੱਡ ਦੇ, ਉਹਨਾਂ ਨਾਲ ਕੋਈ ਫਾਇਦਾ ਨਹੀਂ ਹੋਣਾ ਤੈਨੂੰ। ਉਹ ਜੋ ਮੈਂ ਕੀਤਾ ਆ, ਮੈਂ ਕੋਰਟ ਦੇ ਵਿੱਚ ਟ੍ਰਾਇਲ ਚੱਲਦਾ ਪਿਆ, ਮੈਂ ਭੁਗਤ ਲਾਂਗਾ। ਜੋ ਤੂੰ ਕਰ ਰਿਹਾ ਆ ਔਰ ਤੈਨੂੰ ਭੁਗਤਣਾ ਪਏਗਾ, ਤੂੰ ਤਿਆਰ ਰਹੀਂ। ਇੰਨੀਆਂ ਕੁ ਗੱਲਾਂ। ਅਗਰ ਕਿਸੇ ਦੇ ਤੇਰਾ ਇੱਕ ਬਿਆਨ ਲਾਸਟ ਤੇ ਆਇਆ ਸੀ, ਅਗਰ ਮੈਂ ਬੋਲਦਿਆਂ ਕਿਸੇ ਦੇ ਸ਼ਾਨ ਦੇ ਖਿਲਾਫ ਕਹਿੰਦਾ ਬੋਲ ਗਿਆ ਹੋਵਾਂ ਤੇ ਮੈਂ ਮਾਫੀ ਮੰਗਦਾ। ਔਰ ਮੈਂ ਵੀ ਕਹਿੰਦਾ ਵੀ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਹੋਵਾਂ ਤੇ ਮੈਂ ਮਾਫੀ ਮੰਗਦਾ, ਪਰ ਐਮਐਲਏ ਕੁਲਵੰਤ ਸਿੰਘ ਨੂੰ ਛੱਡ ਕੇ ਉਹ ਤੋਂ ਮੈਂ ਕੋਈ ਮਾਫੀ ਨਹੀਂ ਮੰਗਦਾ, ਨਾ ਅੱਜ ਮੰਗਾਂਗਾ ਨਾ ਕਦੇ ਫੇਰ ਮੰਗਾਂਗਾ। ਤੇਰੀ ਮੈਂ ਸ਼ਾਨ ਦੇ ਖਿਲਾਫ ਹੀ ਬੋਲਾਂਗਾ, ਕਿਉਂਕਿ ਤੂੰ ਜਿਹੜੀ ਸ਼ਾਨ ਖਰਾਬ ਕੀਤੀ ਆ, ਆਪਣੀ ਆਪ ਕੀਤੀ ਆ। ਆਪਣੇ ਪਿੰਡ ਦੇ ਵਿੱਚ ਐਸਿਡ ਤੂੰ ਪਾਇਆ, ਤੇਰੇ ਕਹਿਣ ਤੇ ਪਿਆ। ਕਿਸੇ ਦੇ ਪਿੰਡ 'ਚ ਹਿੰਮਤ ਨਹੀਂ ਸੀ ਤੇਜ਼ਾਬ ਪਾਉਣ ਦੀ, ਨਾ ਕੋਈ ਬੰਦਾ ਕੰਧ ਟੱਪ ਕੇ। ਇੱਕੋ ਟਾਈਮ ਦੇ ਵਿੱਚ ਮੇਰੇ ਤੇ ਦੋ ਪਰਚੇ ਦਰਜ ਕਰਤੇ ਤੂੰ। ਤਿੰਨ ਪਰਚੇ ਦਰਜ ਹੋਏ, ਇੱਕ ਪਹਿਲਾਂ ਹੋਇਆ, ਦੋ ਪਰਚੇ ਮੌਕੇ ਤੇ ਦਰਜ ਕਰਤੇ। ਇੱਕ ਐਫ ਆਰ ਦੇ ਵਿੱਚ ਤੂੰ ਲਿਖ ਰਿਹਾ ਮੈਂ ਇੱਟਾਂ ਮਾਰ ਰਿਹਾ, ਦੂਜੇ ਐਫ ਆਰ ਦੇ ਵਿੱਚ ਲਿਖ ਰਿਹਾ ਕੰਧ ਟੱਪ ਕੇ ਆ ਰਿਹਾ। ਯਾਰ ਕਿਆ ਪਤਾ ਨਹੀਂ ਕਿੱਥੇ ਪੁਲਿਸ ਵਾਲਿਆਂ ਨੇ ਐਫ ਆਰ, ਉੱਥੇ ਜਵਾਬ ਦੇਣਾ ਪਏਗਾ, ਯਾਦ ਰੱਖਿਓ। ਕੋਈ ਗੱਲ ਨਹੀਂ। ਕਾਲ ਡਿਟੇਲਾਂ ਏਐਸਆਈ ਪਵਨ ਕੁਮਾਰ ਨੂੰ ਵੀ ਕਹਿ ਦੀਂ, ਯਸ਼ਪਾਲ ਸ਼ਰਮਾ ਨੂੰ ਵੀ ਕਹਿ ਦੀਂ, ਜਿਹੜੇ ਜਿਹੜੇ ਤੇਰੇ ਬੰਦੇ ਨਾਲ ਸੀ ਸਾਰਿਆਂ ਦੀਆਂ ਕਾਲ ਡਿਟੇਲਾਂ ਮੰਗੀਆਂ ਹੋਈਆਂ ਨੇ, ਉਹ ਆ ਜਾਣਗੀਆਂ। ਬਸ ਇਹ ਪੰਜ ਦਸ ਦਿਨ ਦੀ ਗੱਲ ਰਹਿ ਗਈ, ਫਿਰ ਤੈਨੂੰ ਦੱਸਾਂਗੇ ਵੀ ਤੂੰ ਕਿਵੇਂ ਬੋਲਦਾ ਨੇ ਤੇ ਕੀ ਕਰਦਾ ਨੇ, ਕਿੱਥੇ ਕਿੱਥੇ ਤੇਰੀ ਗੱਲ ਹੁੰਦੀ ਰਹੀ ਆ। ਚਲੋ ਜੀ, ਮੈਂ ਇੰਨੀਆਂ ਗੱਲਾਂ ਨਹੀਂ ਕਰਦਾ, ਮੈਂ ਮਾਫੀ ਮੰਗਦਾ ਹਾਂ ਅਗਰ ਕਿਸੇ ਨੂੰ ਊਚ ਨੀਚ ਬੋਲਿਆ ਗਿਆ ਹੋਵੇ। ਐਮਐਲਏ ਕੁਲਵੰਤ ਸਿੰਘ ਨੂੰ ਛੱਡ ਕੇ ਬਾਕੀ ਸਭ ਮੇਰੇ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਸਾਹਮਣੇ ਬੈਠੇ ਹੋਏ ਨੇ, ਉਹ ਤਾਂ ਸ਼ਾਇਦ ਇਹਦੇ ਹੀ ਬੰਦੇ ਸੀ, ਪਿੰਡ ਚੋਂ ਤਾਂ ਕੋਈ ਬੰਦਾ ਆਇਆ ਹੀ ਨਹੀਂ। ਤੂੰ ਇੱਥੋਂ ਹੀ ਹਿਸਾਬ ਲਾ ਲੈ ਵੀ ਤੇਰੇ ਪਿੰਡ ਚੋਂ ਬੰਦਾ ਨਹੀਂ ਕੋਈ ਆਇਆ, ਬਾਹਰੋਂ ਡੇਰੇ ਦੀ ਪੰਚਾਇਤ ਨੂੰ ਉੱਥੇ ਬੁਲਾਈ ਬੈਠਾ, ਦੋ ਚਾਰ ਬੰਦੇ ਹੋਰ ਨੇ ਉਹਨਾਂ ਨੂੰ ਬੁਲਾਈ ਬੈਠਾ। ਪਿੰਡ ਦੇ ਸੂਝਵਾਨ ਲੋਕ ਨੇ, ਕੋਈ ਤੇਰੇ ਉੱਥੇ ਪੰਚਾਇਤ 'ਚ ਕੋਈ ਸੁਣਨ ਵਾਸਤੇ ਨਹੀਂ ਆਇਆ, ਬੱਚਿਆਂ ਨੂੰ ਇਕੱਠਾ ਕਰੀ ਬੈਠਾ। ਦੱਸ ਹੈ ਕੋਈ ਕਰਤੂਤ ਤੇਰੀ ਯਾਰ, ਛੱਡ ਪਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।